ਐਡੇ ਐਡੇ ਸਿੰਗਰ ਗਾਉਂਦੇ ਆ, 8-8, 10-10 ਲੱਖ ਰੁਪਏ ਲੈਂਦੇ ਆ, ਤੁਸੀਂ ਉਹਨਾਂ ਨੂੰ ਗਾਉਣ ਲਈ ਬੁਲਾਉਂਦੇ ਆ ਔਰ ਘੰਟਾ ਡੇਢ ਘੰਟਾ ਗਾ ਕੇ ਅਗਲੇ ਉਹ ਜਾਂਦੇ ਆ। ਤੁਹਾਨੂੰ ਹਿੰਮਤ ਹੁੰਦੀ ਹੈ ਕਿ ਉਹਨਾਂ ਨੂੰ ਕੁਝ ਕਹਿਣ ਦੀ? ਹੁਣ ਜੇ ਤਾਂ ਕੋਈ ਆਮ ਬੰਦਾ ਹੁੰਦਾ, ਮੈਂ ਤੁਹਾਨੂੰ ਚੈਲੰਜ ਕਰਦੇ ਹਾਂ ਕਿ ਹੁਣ ਤੱਕ ਤਾਂ ਇਹਨਾਂ ਨੇ ਆਪਣੀ ਸੋਸ਼ਲ ਮੀਡੀਆ ਤੇ ਵਾਹ ਵਾਹੀ ਖੱਟ ਲੈਣੀ ਸੀ ਕਿ ਅਸੀਂ ਤਾਂ ਦੇਖੋ ਜੀ ਇੰਨੀਆਂ ਧਾਰਾਵਾਂ ਲਾ ਕੇ ਪਰਚਾ ਕਰਤਾ, ਅਸੀਂ ਤਾਂ ਅਰੈਸਟ ਕਰ ਲਏ ਬੰਦੇ, 24 ਘੰਟੇ ਦੇ ਅੰਦਰ ਅਰੈਸਟ ਕਰ ਲਏ ਜੀ ਅਸੀਂ। ਇਹਨਾਂ ਨੇ ਤਾਂ ਵਾਹ ਵਾਹੀ ਖੱਟ ਲੈਣੀ ਸੀ। ਹੁਣ ਅਰੈਸਟ ਹੀ ਨਹੀਂ ਹੋ ਰਹੇ ਇਹਨਾਂ ਤੋਂ। ਦੇਖੋ, ਇੱਕ ਬੰਦੇ ਜਿਹੜੇ ਵਿਆਹ 'ਚ ਆਏ ਆ, ਪਛਾਣ ਨਹੀਂ ਹੋ ਰਹੇ। ਕਿਉਂ ਨਹੀਂ ਪਛਾਣ ਹੋ ਰਹੇ? ਉਹ ਵਿਆਹ 'ਚ ਆਏ ਆ, ਬੁਲਾਏ ਗਏ ਆ, ਵਿਆਹ ਵਾਲਿਆਂ ਨੂੰ ਪੁੱਛੋ ਕੌਣ ਹੈ ਇਹ ਬੰਦੇ। ਛੇੜਖਾਨੀ ਦਾ ਲਾਇਸੈਂਸ ਤਾਂ ਨਹੀਂ ਮਿਲ ਗਿਆ ਬੁੱਕ ਕਰਕੇ ਕਿ ਤੁਸੀਂ ਕੁੜੀਆਂ ਨੂੰ ਇਸ਼ਾਰੇ ਕਰੋ, ਛੇੜੋ, ਤੁਸੀਂ ਪੈਸੇ ਵਾਰੋ। ਕਈ ਜਗ੍ਹਾ ਤੁਸੀਂ ਦੇਖਿਆ ਹੋਣਾ, ਬਜ਼ੁਰਗ ਬਜ਼ੁਰਗ ਕੁੜੀਆਂ ਆਪਣੇ ਬੱਚਿਆਂ ਦੇ ਨਾਲ ਦੀਆਂ ਉਹਨਾਂ ਨਾਲ ਕਿਵੇਂ ਨੱਚ ਰਹੇ ਹੁੰਦੇ ਆ। ਕਈ ਲੋਕ ਕਹਿ ਰਹੇ ਆ ਕਿ ਕੁੜੀ ਨੇ ਜੀ ਗਾਲਾਂ ਕੱਢੀਆਂ। ਕਿਉਂ, ਬੰਦੇ ਹੀ ਗਾਲਾਂ ਕੱਢ ਸਕਦੇ ਆ? ਤੁਸੀਂ ਅੱਜ ਇੱਕ ਬੰਦੇ ਨੂੰ ਗਾਲਾਂ ਕੱਢੋ, ਬੰਦਾ ਤੁਹਾਨੂੰ 10 ਗਾਲਾਂ ਕੱਢੇਗਾ ਤੇ ਕੁੜੀ ਚੁੱਪ ਕਰਕੇ ਅੰਦਰ ਜਾ ਕੇ ਰੋਂਦੀ ਰਵੇ, ਇਹ ਕਿੱਥੋਂ ਦਾ ਇਨਸਾਫ ਹੈ? ਹੁਣ ਦੇਖੋ, ਪਹਿਲੇ ਇੱਕ ਥੜਾ ਖੜਾ ਕਰ ਦੋ, ਠੀਕ ਹੈ, ਕੁੜੀ ਫੇਰ ਵੀ ਨਹੀਂ ਦੱਬੀ, ਫਿਰ ਕ੍ਰਾਸ FIR ਕਰ ਦੋ, ਠੀਕ ਹੈ, FIR ਤੋਂ ਡਰਨ ਦੀ ਮਾਰੀ ਆਪੇ ਕਰੂਗੀ, ਫਿਰ ਪੈਸੇ ਦਾ ਲਾਲਚ ਤੇ ਬਹੁਤ ਕੁਝ ਹੁੰਦਾ ਜੀ, ਬਹੁਤ ਕੁਝ। ਮੁੰਡੇ ਭੰਗੜਾ ਪਾਉਂਦੇ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਗਲਤ ਕਹਿੰਦੇ? ਉਹਨਾਂ ਨੂੰ ਕਿਉਂ ਨਹੀਂ ਬੋਲਦੇ? ਉਹ ਮੁੰਡੇ ਆ, ਕੁੜੀ ਨੱਚਣ ਲੱਗੀ ਤੇ ਕੁੜੀ ਗਲਤ ਆ, ਕਿਉਂ? ਹੈ ਨਾ, ਆਪਣੇ ਘਰ ਦੀ ਧੀ ਧੀ, ਦੂਜੇ ਘਰ ਦੀ ਧੀ ਇਹਨਾਂ ਨੂੰ ਬਸ ਉਹ ਲੱਗਦਾ ਵੀ ਨਿਸ਼ਾਨਾ, ਈਜ਼ੀ ਨਿਸ਼ਾਨਾ। ਇਦਾਂ ਕਰਕੇ ਤੁਹਾਨੂੰ ਕੀ ਮਿਲ ਗਿਆ? ਤੁਸੀਂ ਸਾਰੇ ਆਪ ਮੁਜਰਮ ਹੋ ਗਏ। ਉਹ ਤਾਂ ਇਕੱਲਾ ਇੱਕ ਮੁਜਰਮ ਹੋਇਆ। ਜਿਹੜੇ ਮੂੰਹ ਨਾਲ ਤੁਸੀਂ ਆਪਣੀ ਮਾਂ ਤੇ ਭੈਣ ਦਾ ਨਾਮ ਲੈਂਦੇ ਹੋ, ਉਹਦੇ ਨਾਲ ਹੀ ਮਾਂ ਭੈਣ ਦੀਆਂ ਗਾਲਾਂ ਕੱਢ ਦਿੰਦੇ ਹੋ। ਜੇ ਉਸ ਮੁੰਡੇ ਦੇ ਹੱਥ 'ਚ ਉਸ ਗਲਾਸ ਦੀ ਜਗ੍ਹਾ ਬੰਦੂਕ ਹੁੰਦੀ ਨਾ, ਉਹ ਮੁੰਡੇ ਨੇ ਉਹਨੂੰ ਗੋਲੀ ਵੀ ਮਾਰ ਦੇਣੀ ਸੀ। ਫਿਰ ਤੁਸੀਂ ਕਹਿਣਾ ਸੀ, ਹਾਏ ਵਿਚਾਰੀ ਨਾਲ ਕੀ ਹੋ ਗਿਆ, ਸਿਮਰਨ ਨਾਲ ਮਾੜਾ ਹੋ ਗਿਆ, ਵਿਚਾਰੀ ਪੇਟ ਵਾਲੇ। ਫਿਰ ਕੀ ਫਾਇਦਾ? ਕਿ ਮੈਂ ਦੇਖਿਆ ਦੋ ਪੁਲਿਸ ਵਾਲੇ ਬੈਠੇ, ਉਹ ਮੁੰਡੇ ਦਾ ਮੂੰਹ ਢੱਕ ਕੇ ਉਹਦੀ ਇੰਟਰਵਿਊ ਲੈ ਰਹੇ ਆ। ਕਿਉਂ? ਕਿੰਨੇ ਕੁ ਕੇਸਾਂ 'ਚ ਆਪਾਂ ਦੇਖਿਆ ਐਡੇ ਐਡੇ ਕੇਸ ਹੁੰਦੇ ਆ, ਤੁਸੀਂ ਕਦੀ ਦੇਖਿਆ ਪੁਲਿਸ ਵਾਲਿਆਂ ਨੂੰ ਇਦਾਂ ਇੰਟਰੋਗੇਸ਼ਨ ਕਰਦੇ ਹੋਏ, ਜਿੱਦਾਂ ਉਹਦੇ ਸਿਮਰਨ ਦੇ ਕੇਸ 'ਚ ਇੰਟਰੋਗੇਸ਼ਨ ਹੋ ਰਹੀ ਹੈ? ਅੱਜ ਤੱਕ ਤੁਸੀਂ ਕਦੀ ਦੇਖਿਆ? ਇਹ ਕਿੱਥੇ ਰਾਈਟ ਹੈ ਬੰਦਿਆਂ ਨੂੰ ਕਿ ਇਕੱਲੇ ਬੰਦੇ ਦਾਰੂ ਪੀਣਗੇ, ਕਿ ਜਨਾਨੀ ਦਾਰੂ ਪੀ ਨਹੀਂ ਸਕਦੀ? ਚਲੋ ਪੀ ਵੀ ਲਈ, ਤੁਸੀਂ ਇਸ ਗੱਲ ਦੇ ਗਵਾਹ ਹੋ ਕਿ ਉਹਨੇ ਦਾਰੂ ਪੀਤੀ ਹੈ? ਹਰ ਲੜਕੀ, ਪੰਜੋਂ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਜਿਨ੍ਹਾਂ ਕੁੜੀਆਂ ਨੂੰ ਤੁਸੀਂ ਕਹਿੰਦੇ ਹੋ ਇਹ ਇਦਾਂ ਦੀਆਂ ਇਦਾਂ ਦੀਆਂ, ਸਾਨੂੰ ਆਪਣੇ ਘਰਾਂ 'ਚ ਝਾਤੀ ਮਾਰ ਲਓ। ਤੁਸੀਂ ਉਹਨਾਂ ਦੀ ਪਰਸਨਲ ਲਾਈਫ ਤੇ ਕਾਹਨੂੰ ਜਾਂਦੇ ਹੋ? ਤੁਸੀਂ ਕਿਸੇ ਨੂੰ ਬੁਲਾ ਰਹੇ ਹੋ, ਗਲਤ ਇਸ਼ਾਰੇ ਕਰ ਰਹੇ ਹੋ, ਮਾਂ ਭੈਣ ਦੀਆਂ ਗਾਲਾਂ ਕੱਢ ਰਹੇ ਹੋ, ਅਗਲਾ ਬੰਦਾ ਨਹੀਂ ਬੋਲੇਗਾ? ਪਹਿਲਾਂ ਸਭ ਤੋਂ ਪਹਿਲਾਂ ਧੜਾ ਖੜਾ ਕਰਤਾ ਜੀ। ਧੜੇ ਨੂੰ ਅੱਧਿਆਂ ਨੂੰ ਇਹ ਹੋ ਗਿਆ ਕਿ ਮੇਰੀ ਪਾਰਟੀ ਟੁੱਟ ਜਾਣੀ, ਸਾਨੂੰ ਪ੍ਰੋਗਰਾਮ ਨਹੀਂ ਮਿਲਣੇ, ਸਾਨੂੰ ਪੈਸਾ ਨਹੀਂ ਆਣਾ। ਦੂਜੀ ਕੁੜੀ ਨੂੰ ਐ ਹੋ ਗਿਆ ਹੋਣਾ ਕਿ ਹਾਂਜੀ, ਇੱਕ ਜੈਲਸ ਫੈਕਟਰ ਬਹੁਤ ਬੋਲਦਾ ਜੀ। ਕੋਈ ਵੀ ਪ੍ਰੋਫੈਸ਼ਨ ਹੋਵੇ, ਜਨਾਨੀ ਜਨਾਨੀ ਦੀ ਵੈਰੀ ਹੈ। 354, 506, 376, ਸਾਰੇ ਸੈਕਸ਼ਨਸ ਇਹਨਾਂ ਤੇ ਲਾ ਕੇ ਤਾਂ ਇਹਨਾਂ ਨੂੰ ਸਾਰੀ ਉਮਰ ਲਈ ਅੰਦਰ ਬੰਦ ਕਰਨਾ ਚਾਹੀਦਾ। ਉਹ ਜਿਹੜੀ ਕੁੜੀ ਇੰਨਾ ਉਹਦੀ ਪਰਸਨਲ ਲਾਈਫ ਬਾਰੇ ਬੋਲ ਰਹੀ ਹੈ, ਉਹਦਾ ਤਾਂ ਇਹ ਸੀ, ਉਹਦਾ ਤਾਂ ਬॉयਫ੍ਰੈਂਡ ਸੀ, ਤੁਹਾਡੇ ਨਹੀਂ ਸੀ?
ਔਰ ਕਈ ਲੋਕਾਂ ਦੇ ਮੈਂ ਕਮੈਂਟ ਪੜ੍ਹ ਰਹੀ ਹਾਂ, ਇਹ ਤਾਂ ਡਾਂਸਰ ਹੈ ਜੀ, ਇਹ ਤਾਂ ਪੀਂਦੀਆਂ ਜੀ। ਤੁਸੀਂ ਪਿਲਾਉਂਦੇ ਹੋ? ਦੂਜੇ ਪਾਸੇ ਮੁਲਾਜ਼ਮ ਹੈ। ਉਹ ਦੂਜਾ ਧੜਾ ਤਾਂ ਖੜਾ ਕੀਤਾ ਗਿਆ ਕਿ ਕੁੜੀ ਦੀ ਗੱਲ ਨਾ ਸੁਣੀ ਜਾਵੇ, ਲੋਕ ਕਨਫਿਊਜ਼ ਹੋ ਜਾਣ। ਜਿਹੜੇ ਲੋਕ ਅੱਜ ਸਿਮਰਨ ਦਾ ਸਾਥ ਦੇ ਰਹੇ ਆ, ਉਹ ਸਿਮਰਨ ਦਾ ਸਾਥ ਨਾ ਦੇਣ, ਕਨਫਿਊਜ਼ ਹੋ ਜਾਣ, ਉਹਦੇ ਨਾਲ ਉਹ ਟੁੱਟ ਜਾਣ। ਉਹ ਕਲਾਕਾਰ ਆਣ ਤੇ ਜੇ ਕੋਈ ਇਹਨਾਂ ਨਾਲ ਬਦਤਮੀਜ਼ੀ ਕਰਦਾ ਤੇ ਉਹਨਾਂ ਤੇ ਵੀ ਇਦਾਂ ਹੀ FIR ਦਰਜ ਹੋਵੇ, ਜਿੱਦਾਂ ਕਿ ਇੱਕ ਸਰਕਾਰੀ ਮੁਲਾਜ਼ਮ ਨਾਲ ਬਦਤਮੀਜ਼ੀ ਕਰਨ ਤੇ FIR ਦਰਜ ਹੁੰਦੀ ਹੈ। ਜੇ ਦਾਰੂ ਪੀ ਵੀ ਲਈ, ਇਹਦਾ ਮਤਲਬ ਇਹ ਥੋੜੀ ਨਾ ਤੁਸੀਂ ਉਹਨੂੰ ਗਾਲਾਂ ਕੱਢਣ ਲੱਗ ਪਓਗੇ, ਉਹਦੇ ਤੇ ਅਟੈਕ ਕਰ ਦੋਗੇ। ਤੁਸੀਂ ਬੁਲਾਇਆ, ਆਪਣੀ ਮਰਜ਼ੀ ਨਾਲ ਤਾਂ ਨਹੀਂ ਉਹ ਆਈ।
ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਇੱਕ ਲੜਕੀ ਜਿਹੜੀ ਹੈ ਸਟੇਜ ਦੇ ਉੱਤੇ ਪਰਫਾਰਮੈਂਸ ਦਿੰਦੀ ਹੈ ਤੇ ਦੋ ਧਿਰਾਂ ਦੇ ਵਿੱਚ ਜਿਹੜਾ ਹੈ ਆਪਸ ਦੇ ਵਿੱਚ ਕੋਈ ਗੱਲਬਾਤ ਹੁੰਦੀ ਹੈ ਤੇ ਗਾਲੀ ਗਲੋਚ ਤੱਕ ਉਹ ਪਹੁੰਚ ਜਾਂਦੇ ਹੈਗੇ ਆ। ਇਹ ਕੇਸ ਜਿਹੜਾ ਹੈਗਾ ਕਾਫੀ ਜ਼ਿਆਦਾ ਵਾਇਰਲ ਹੋ ਚੁੱਕਾ ਹੈ ਤੇ ਆਪਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇਸ ਕੇਸ ਦੇ ਜਿਹੜਾ ਹੈ ਕਾਨੂੰਨੀ ਤੇ ਸਮਾਜਿਕ ਪੱਖਾਂ ਬਾਰੇ ਗੱਲਬਾਤ ਕਰਾਂਗੇ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਐਡਵੋਕੇਟ ਗੀਤਾਂਜਲੀ ਬਾਲੀ ਹੋਰੀ। ਮੈਮ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਦਮਨ ਜੀ।
ਮੈਮ, ਤੁਸੀਂ ਇਸ ਕੇਸ ਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਮੈਂ ਤਾਂ ਪਹਿਲਾਂ ਇਹੀ ਗੱਲ ਕਵਾਂਗੀ ਕਿ ਆਪਣੇ ਜਿਹੜੇ ਲੋਕ ਹੈ ਨਾ, ਉਹਨਾਂ ਦੀ ਮੈਂਟੈਲਿਟੀ ਚੇਂਜ ਕਰਨ ਦੀ ਦਮਨ ਬਹੁਤ ਜ਼ਰੂਰਤ ਹੈ। ਅਸੀਂ ਲੋਕ ਇੱਥੇ ਜਿਹੜੇ ਕੰਮਾਂ ਨੂੰ ਮਾੜਾ ਕਹਿੰਦੇ ਆ, ਬੁਰਾ ਕਹਿੰਦੇ ਆ, ਬਾਹਰ ਜਾ ਕੇ ਇਹੀ ਕੰਮ ਸਾਡੇ ਲਈ ਰਿਸਪੈਕਟੇਬਲ ਹੋ ਜਾਂਦੇ ਆ। ਕਿਉਂ? ਅਸੀਂ ਇੱਥੇ ਅਸੀਂ ਦੇਖਦੇ ਆ ਗੈਲਰੀਜ਼ 'ਚ ਸਾਡੇ ਕੋਈ ਸਵੀਪਰਸ ਹੁੰਦੇ ਆ, ਅੱਛਾ ਕੰਮ ਕਰਦੇ ਆ, ਸਾਡੇ ਲਈ ਸਫਾਈ ਕਰਦੇ ਆ, ਆਪਾਂ ਉਹਨਾਂ ਨੂੰ ਬੜੇ ਐਰੋਗੈਂਟ ਨਾਲ ਦੇਖਦੇ ਆ। ਇਹੀ ਕੰਮ ਅਸੀਂ ਬਾਹਰ ਜਾ ਕੇ ਕਰਦੇ ਆ ਤੇ ਫਿਰ ਅਸੀਂ ਆਪਣੇ ਆਪ ਨੂੰ ਕਹਿੰਦੇ ਆ ਅਸੀਂ ਬੜੇ ਰਿਸਪੈਕਟੇਬਲ ਆ। ਅਸੀਂ ਇੱਥੇ ਆਪਣੇ ਜੁੱਤੇ ਠੀਕ ਕਰਾਉਂਦੇ ਆ, ਕਿਸੇ ਗਰੀਬ ਨੂੰ ਅਸੀਂ ਓਏ ਕਰਕੇ ਗੱਲ ਕਰ ਲੈਂਦੇ ਆ। ਇਹੀ ਕੰਮ ਅਸੀਂ ਬਾਹਰ ਜੁੱਤਿਆਂ ਨਾਲ ਕਰ ਲਈਏ, ਅਸੀਂ ਕਵਾਂਗੇ ਅਸੀਂ ਤਾਂ ਮਿਹਨਤ ਕਰਦੇ ਆ ਜੀ। ਕਹਿੰਦੇ ਆ ਨਾ, ਰੋਟੀ ਹੱਕ ਦੀ ਖਾਈਏ ਜੀ, ਚਾਹੇ ਬੂਟ ਪਾਲਿਸ਼ਾਂ ਕਰੀਏ। ਹੁਣ ਸਿਮਰਨ ਦੀ ਅਸੀਂ ਗੱਲ ਕਰੀਏ, ਸਿਮਰਨ ਬਹੁਤ ਅੱਛੀ ਲੜਕੀ ਹੈ ਔਰ ਮੈਂ ਉਹਦੀ ਰਿਸਪੈਕਟ ਕਰਦੀ ਹਾਂ, ਕਿਉਂਕਿ ਉਹ ਆਪਣੇ ਲਈ ਨਹੀਂ, ਉਹ ਸਾਰੀ ਕੁੜੀਆਂ ਲਈ ਲੜ ਰਹੀ ਹੈ, ਜਿਹੜੀ ਕੁੜੀਆਂ ਨੇ ਕਦੀ ਨਾ ਕਦੀ ਕਿਤੇ ਨਾ ਕਿਤੇ ਇਹ ਹਰਾਸਮੈਂਟਸ ਝੱਲੀਆਂ ਹੋਣੀਆਂ। ਔਰ ਮੈਂ ਦੂਜਾ ਧਿਰ ਦੇਖ ਰਹੀ ਹਾਂ, ਉੱਥੇ ਵੀ ਇੱਕ ਲੇਡੀ ਖੜੀ ਹੈ ਜੋ ਉਹਦੇ ਖਿਲਾਫ ਬੋਲ ਰਹੀ ਹੈ, ਆਪਣੇ ਆਪ ਨੂੰ ਪ੍ਰਧਾਨ ਕਹਿ ਰਹੀ ਹੈ। ਕਾਹਦੀ ਤੂੰ ਪ੍ਰਧਾਨ ਆ? ਤੂੰ ਲੇਡੀਜ਼ ਦੇ ਹੱਕ 'ਚ ਤਾਂ ਤੂੰ ਬੋਲ ਨਹੀਂ ਰਹੀ। ਜਿੰਨਾ ਉਹ ਕੁੜੀ ਨੇ ਸਟੈਂਡ ਲਿਆ, ਮੈਂ ਕਹਿੰਦੀ ਹਾਂ ਸ਼ਾਬਾਸ਼ ਹੈ, ਇਹਨੂੰ ਹੌਸਲੇ ਦੀ ਜ਼ਰੂਰਤ ਸੀ। ਕਈ ਲੋਕ ਕਹਿ ਰਹੇ ਆ ਕਿ ਕੁੜੀ ਨੇ ਜੀ ਗਾਲਾਂ ਕੱਢੀਆਂ। ਕਿਉਂ, ਬੰਦੇ ਹੀ ਗਾਲਾਂ ਕੱਢ ਸਕਦੇ ਆ? ਤੁਸੀਂ ਅੱਜ ਇੱਕ ਬੰਦੇ ਨੂੰ ਗਾਲਾਂ ਕੱਢੋ, ਬੰਦਾ ਤੁਹਾਨੂੰ 10 ਗਾਲਾਂ ਕੱਢੇਗਾ ਤੇ ਕੁੜੀ ਚੁੱਪ ਕਰਕੇ ਅੰਦਰ ਜਾ ਕੇ ਰੋਂਦੀ ਰਵੇ, ਇਹ ਕਿੱਥੋਂ ਦਾ ਇਨਸਾਫ ਹੈ? ਜੇ ਤੁਸੀਂ ਉਹ ਲੜਾਈ ਦੇਖੋਗੇ ਤਾਂ ਉਹਦੀ ਸਟਾਰਟਿੰਗ ਵਿੱਚ ਉਹ ਬੰਦੇ ਨੇ ਜਿਹੜਾ ਨੀਚੇ ਖੜਾ ਹੈ, ਉਹਦੀ ਭੈਣ ਨੂੰ ਗਾਲ ਕੱਢੀ ਹੈ। ਉਹਦੇ ਜਵਾਬ 'ਚ ਉਸ ਕੁੜੀ ਨੇ ਸ਼ੁਰੂ ਕੀਤਾ ਵੀ ਤੇਰੀ ਭੈਣ ਨਹੀਂ ਹੈ। ਲੜਾਈ ਇੱਥੋਂ ਹੀ ਸ਼ੁਰੂ ਹੋਈ ਹੈ ਨਾ। ਗੱਲ ਆਰਗੂਮੈਂਟਸ ਉਹਦੇ ਨਾਲ ਹੋ ਰਹੀ ਹੈ ਤੇ ਪਿੱਛੋਂ ਤੀਜਾ ਬੰਦਾ ਆ ਰਿਹਾ ਤੇ ਉਹਦੇ ਗਲਾਸ ਮਾਰ ਰਿਹਾ। ਦੇਖੋ ਦਮਨ ਜੀ, ਗਲਾਸ ਮਾਰਿਆ, ਉਹ ਬਚ ਗਈ, ਪਰ ਅਟੈਕ ਤਾਂ ਹੋਇਆ।
ਕਿਹੜੀ ਗੱਲੋਂ? ਉਹ ਆਪਣਾ ਕੰਮ ਕਰ ਰਹੀ ਸੀ, ਉੱਥੇ ਡਾਂਸ ਕਰਨ ਆਈ ਸੀ, ਆਪਣੀ ਰੋਜ਼ੀ ਰੋਟੀ ਕਮਾਉਣ ਆਈ ਸੀ। ਇਹਦਾ ਮਤਲਬ ਇਹ ਥੋੜ੍ਹੀ ਨਾ ਤੁਸੀਂ ਗਾਲਾਂ ਕੱਢੋਗੇ, ਅਟੈਕ ਕਰੋਗੇ। ਐਡੇ ਐਡੇ ਸਿੰਗਰ ਗਾਉਂਦੇ ਆ, 8-8, 10-10 ਲੱਖ ਰੁਪਏ ਲੈਂਦੇ ਆ, ਤੁਸੀਂ ਉਹਨਾਂ ਨੂੰ ਗਾਉਣ ਲਈ ਬੁਲਾਉਂਦੇ ਆ ਔਰ ਘੰਟਾ ਡੇਢ ਘੰਟਾ ਗਾ ਕੇ ਅਗਲੇ ਉਹ ਜਾਂਦੇ ਆ। ਤੁਹਾਨੂੰ ਹਿੰਮਤ ਹੁੰਦੀ ਹੈ ਕਿ ਉਹਨਾਂ ਨੂੰ ਕੁਝ ਕਹਿਣ ਦੀ? ਔਰ ਉਹ ਲੜਕੀ ਜਿਹਦੇ ਤੇ ਤੁਸੀਂ ਅਟੈਕ ਕਰਿਆ, ਅੱਜ ਤੁਸੀਂ ਉਹਨੂੰ, ਕਈ ਮੈਂ ਦੇਖਿਆ ਲੋਕ ਉਹਨੂੰ ਗੰਦੀਆਂ ਗੱਲਾਂ ਬੋਲ ਰਹੇ ਆ, ਉਹਨੂੰ ਗਲਤ ਬੋਲ ਰਹੇ ਆ। ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜੇ ਉਸ ਮੁੰਡੇ ਦੇ ਹੱਥ 'ਚ ਉਸ ਗਲਾਸ ਦੀ ਜਗ੍ਹਾ ਬੰਦੂਕ ਹੁੰਦੀ ਨਾ, ਉਹ ਮੁੰਡੇ ਨੇ ਉਹਨੂੰ ਗੋਲੀ ਵੀ ਮਾਰ ਦੇਣੀ ਸੀ। ਫਿਰ ਤੁਸੀਂ ਕਹਿਣਾ ਸੀ ਹਾਏ ਵਿਚਾਰੀ ਨਾਲ ਕੀ ਹੋ ਗਿਆ, ਸਿਮਰਨ ਨਾਲ ਮਾੜਾ ਹੋ ਗਿਆ, ਵਿਚਾਰੀ ਪੇਟ ਵਾਲੇ, ਫਿਰ ਕੀ ਫਾਇਦਾ? ਅੱਜ ਉਹ ਜਿੰਦੀ ਆ, ਅੱਜ ਆਪਣੀ ਤੇ ਆਪਣੇ ਨਾਲ ਦੀਆਂ ਕੁੜੀਆਂ ਲਈ ਉਹ ਲੜ ਰਹੀ ਆ, ਤਾਂ ਸਾਨੂੰ ਚਾਹੀਦਾ ਉਹਦਾ ਵੱਧ ਕੇ ਸਾਥ ਦੇਣਾ।
ਜੀ ਮੈਮ, ਜੇਕਰ ਆਪਾਂ ਕਾਨੂੰਨੀ ਪੱਖ ਦੀ ਗੱਲ ਕਰੀਏ ਤਾਂ ਕੀ ਕੁਝ ਕੀਤਾ ਜਾ ਸਕਦਾ ਹੈਗਾ ਆ ਜੀ?
ਜੀ ਬਿਲਕੁਲ ਜੀ, ਜੋ ਉਸ ਬੰਦੇ ਨੇ ਅਟੈਕ ਕੀਤਾ, ਜੋ ਉਹਨਾਂ ਨੇ ਗਾਲਾਂ ਕੱਢੀਆਂ, ਉਹਦੇ ਨਾਲ ਮਿਸਬਿਹੇਵ ਕੀਤਾ, ਉਹਨਾਂ ਸਭ ਤੇ ਉਹਦੇ ਤੇ FIR ਕੱਲੀ ਦਰਜ ਨਹੀਂ ਹੋਣੀ। ਮੈਂ ਤਾਂ FIR ਤੋਂ ਇਸ ਗੱਲ ਤੋਂ ਹੈਰਾਨ ਆ ਕਿ ਮੈਂ ਦੇਖਿਆ ਦੋ ਪੁਲਿਸ ਵਾਲੇ ਬੈਠੇ, ਉਹ ਮੁੰਡੇ ਦਾ ਮੂੰਹ ਢੱਕ ਕੇ ਉਹਦੀ ਇੰਟਰਵਿਊ ਲੈ ਰਹੇ ਆ। ਕਿਉਂ? ਕਿੰਨੇ ਕੁ ਕੇਸਾਂ 'ਚ ਆਪਾਂ ਦੇਖਿਆ ਐਡੇ ਐਡੇ ਕੇਸ ਹੁੰਦੇ ਆ, ਤੁਸੀਂ ਕਦੀ ਦੇਖਿਆ ਪੁਲਿਸ ਵਾਲਿਆਂ ਨੂੰ ਇਦਾਂ ਇੰਟਰੋਗੇਸ਼ਨ ਕਰਦੇ ਹੋਏ ਜਿੱਦਾਂ ਉਹਦੇ ਸਿਮਰਨ ਦੇ ਕੇਸ 'ਚ ਇੰਟਰੋਗੇਸ਼ਨ ਹੋ ਰਹੀ ਆ? ਅੱਜ ਤੱਕ ਤੁਸੀਂ ਕਦੀ ਦੇਖਿਆ ਕਿ ਦੋਨੋਂ ਪੱਖ ਸੁਣਨੇ ਚਾਹੀਦੇ, ਦੋਨੋਂ ਪੱਖ ਸੁਣਨੇ ਚਾਹੀਦੇ? ਤੁਸੀਂ ਸੁਣੋ ਨਾ, ਤੁਸੀਂ ਸੁਣੋ। ਔਰ ਤੁਸੀਂ ਕੁੜੀ ਤੇ ਐਲੀਗੇਸ਼ਨ ਲਗਾ ਰਹੇ ਹੋ ਕਿ ਉਹਨੇ ਦਾਰੂ ਪੀਤੀ ਹੈ। ਪਹਿਲੀ ਗੱਲ ਇਹ ਕਿੱਥੇ ਰਾਈਟ ਹੈ ਬੰਦਿਆਂ ਨੂੰ ਕਿ ਇਕੱਲੇ ਬੰਦੇ ਦਾਰੂ ਪੀਣਗੇ, ਕਿ ਜਨਾਨੀ ਦਾਰੂ ਪੀ ਨਹੀਂ ਸਕਦੀ? ਚਲੋ ਪੀ ਵੀ ਲਈ, ਤੁਸੀਂ ਇਸ ਗੱਲ ਦੇ ਗਵਾਹ ਹੋ ਕਿ ਉਹਨੇ ਦਾਰੂ ਪੀਤੀ ਹੈ? ਜਿਹੜੇ ਉੱਥੇ ਨਹੀਂ ਵੀ ਹੈ ਉਹ ਲੋਕ ਗੱਲਾਂ ਕਰ ਰਹੇ ਆ ਕਿ ਉਹਨੇ ਦਾਰੂ ਪੀਤੀ ਸੀ ਜੀ। ਤੁਸੀਂ ਉੱਥੇ ਦੇਖਿਆ ਉਹਨੂੰ? ਕੁੜੀ ਦੇ ਮੈਡੀਕਲ ਚ ਆਇਆ ਕੁਛ? ਤੁਸੀਂ ਉਸੇ ਵੇਲੇ ਕੁੜੀ ਥਾਣੇ ਗਈ ਹੈ, ਉਸ ਵੇਲੇ ਪੁਲਿਸ ਵਾਲੇ ਨੂੰ ਪਤਾ ਨਹੀਂ ਲੱਗਿਆ ਕਿ ਉਹਨੇ ਦਾਰੂ ਪੀਤੀ ਹੈ ਕਿ ਨਹੀਂ? ਜੇ ਦਾਰੂ ਪੀ ਵੀ ਲਈ ਇਹਦਾ ਮਤਲਬ ਇਹ ਥੋੜੀ ਨਾ ਤੁਸੀਂ ਉਹਨੂੰ ਗਾਲਾਂ ਕੱਢਣ ਲੱਗ ਪਓਗੇ, ਉਹਦੇ ਤੇ ਅਟੈਕ ਕਰ ਦੋਗੇ। ਤੁਸੀਂ ਬੁਲਾਇਆ, ਆਪਣੀ ਮਰਜ਼ੀ ਨਾਲ ਤਾਂ ਨਹੀਂ ਉਹ ਆਈ, ਤੁਸੀਂ ਉਹਨੂੰ ਬੁਲਾਇਆ, ਬੁਲਾਉਣ ਵਾਲੇ ਵੀ ਤੁਸੀਂ ਹੋ। ਕਾਨੂੰਨੀ ਤੌਰ ਤੇ ਦੇਖੋ ਜੀ, ਸਭ ਤੋਂ ਪਹਿਲਾਂ ਉਹ ਲੋਕ ਜਿਨ੍ਹਾਂ ਨੇ ਉਹਨੂੰ ਗਾਲਾਂ ਕੱਢੀਆਂ, ਜਿਨ੍ਹਾਂ ਨੇ ਉਹਦੇ ਤੇ ਅਟੈਕ ਕੀਤਾ, ਉਹਨਾਂ ਤੇ ਐਕਸ਼ਨ ਹੋਣਾ ਬਹੁਤ ਜ਼ਰੂਰੀ ਹੈ। ਇਕੱਲੀ ਇੱਕ ਫਾਰਮੈਲਿਟੀ ਨਹੀਂ ਕਿ FIR ਦਰਜ ਕਰਕੇ, ਕਿਉਂਕਿ ਉਹ ਜਸਟ ਤੁਹਾਡਾ ਇੱਕ ਸਟਾਫ ਹੈ ਤੇ ਤੁਸੀਂ ਉਹਨੂੰ ਸੱਚਾ ਸਾਬਤ ਕਰਨ ਲਈ ਕੁੜੀ ਨੂੰ ਇੰਨਾ ਪ੍ਰੈਸ਼ਰਾਈਜ਼ ਕਰ ਦਿਓ, ਇੰਨਾ ਪ੍ਰੈਸ਼ਰਾਈਜ਼ ਕਰ ਦਿਓ ਕਿ ਉਹਦੇ ਖਿਲਾਫ ਹੀ ਤੁਸੀਂ ਧੜਾ ਬਣਾ ਕੇ ਖੜਾ ਕਰ ਦਿਓ, ਉਹ ਵੀ ਉਹਦੇ ਕਲੀਗਸ ਦਾ। ਇਹ ਪ੍ਰੈਸ਼ਰ ਹੀ ਹੈ ਜੀ, ਇਹ ਪ੍ਰੈਸ਼ਰ ਹੀ ਉਸ ਕੁੜੀ ਤੇ ਬਣਾਇਆ ਜਾ ਰਿਹਾ ਕਿ ਇੱਕ ਕੁੜੀ ਜਦੋਂ ਵੀ ਆਪਣੇ ਲਈ ਸਟੈਂਡ ਲੈਂਦੀ ਹੈ, ਉਹਨੂੰ ਇੰਨਾ ਹਿਊਮੀਲੇਟ ਕੀਤਾ ਜਾਂਦਾ, ਉਹ ਲੋਕਾਂ ਨੂੰ ਕਨਫਿਊਜ਼ ਕਰਨ ਲਈ ਉਹ ਬੰਦੇ ਖੜੇ ਕੀਤੇ ਗਏ ਆ ਕਿ ਕੁੜੀ ਦੀ ਸੁਣੀ ਨਾ ਜਾਵੇ, ਕਿਉਂਕਿ ਦੂਜੇ ਪਾਸੇ ਮੁਲਾਜ਼ਮ ਆ।
ਦੂਜੇ ਪਾਸੇ ਮੁਲਾਜ਼ਮ ਹੈ। ਉਹ ਦੂਜਾ ਧੜਾ ਤਾਂ ਖੜਾ ਕੀਤਾ ਗਿਆ ਕਿ ਕੁੜੀ ਦੀ ਗੱਲ ਨਾ ਸੁਣੀ ਜਾਵੇ, ਲੋਕ ਕਨਫਿਊਜ਼ ਹੋ ਜਾਣ। ਜਿਹੜੇ ਲੋਕ ਅੱਜ ਸਿਮਰਨ ਦਾ ਸਾਥ ਦੇ ਰਹੇ ਆ, ਉਹ ਸਿਮਰਨ ਦਾ ਸਾਥ ਨਾ ਦੇਣ, ਕਨਫਿਊਜ਼ ਹੋ ਜਾਣ, ਉਹਦੇ ਨਾਲ ਉਹ ਟੁੱਟ ਜਾਣ ਤੇ ਦੂਜੇ ਧੜੇ ਨਾਲ ਮਿਲ ਜਾਣ। ਇਹ ਜਿਹੜੇ ਦੂਜੇ ਧੜੇ ਵਾਲੇ ਆ, ਉਹਨਾਂ ਨੂੰ ਮੈਂ ਸਿਮਰਨ ਤੋਂ ਸਗੋਂ ਇਹ ਵੀ ਕਹੂੰਗੀ ਕਿ ਜਿਹੜੇ ਲੋਕ ਉਹਦੇ ਪਰਸਨਲ ਲਾਈਫ ਨੂੰ ਲੈ ਕੇ ਕਮੈਂਟ ਕਰ ਰਹੇ ਆ, ਉਹਦੇ ਤੇ ਸ਼ਰਾਬ ਦਾ ਐਲੀਗੇਸ਼ਨ ਲਾ ਰਹੇ ਆ, ਇਹ ਉਹਨਾਂ ਦੇ ਖਿਲਾਫ ਵੀ ਕੰਪਲੇਂਟ ਦੇਵੇ।
ਜੀ ਮੈਮ, ਇਹ ਕੰਪਲੇਂਟ ਦਿੱਤੀ ਜਾ ਸਕਦੀ ਹੈ ਜਿਵੇਂ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਉਹਨਾਂ ਦੇ ਖਿਲਾਫ ਬੋਲ ਰਹੇ ਹੈਗੇ ਆ ਜੀ?
ਬਿਲਕੁਲ ਦਿੱਤੀ ਜਾ ਸਕਦੀ। ਬਿਲਕੁਲ, ਇਹ ਉਸ ਵਿਚਾਰੀ ਕੁੜੀ ਨੂੰ ਗਾਈਡ ਕਰਨ ਵਾਲਾ ਕੋਈ ਨਹੀਂ ਹੈ, ਜਿੱਦਾਂ ਉਸ ਕੁੜੀ ਨੂੰ ਡਿਫੇਮ ਕਰ ਰਹੇ ਆ। ਠੀਕ ਹੈ ਜੀ, ਜਿੱਦਾਂ ਉਹ ਕੈਮਰੇ ਤੇ ਆ ਕੇ ਉਹਦੀ ਪਰਸਨਲ ਲਾਈਫ ਨੂੰ, ਤੁਹਾਨੂੰ ਕੋਈ ਰਾਈਟ ਨਹੀਂ ਹੈ ਕਿ ਤੁਸੀਂ ਕਿਸੇ ਦੀ ਪਰਸਨਲ ਲਾਈਫ ਤੇ ਅਟੈਕ ਕਰੋ। ਤੁਸੀਂ ਆ ਕੇ ਪਰਸਨਲ ਲਾਈਫ ਤੇ, ਉਹ ਕੁੜੀ ਤਾਂ ਤੁਹਾਡੇ ਦੇ ਵਿੱਚ ਕੋਈ ਰੋਲ ਹੀ ਨਹੀਂ ਸੀ। ਉਹ ਜਿਹੜੀ ਕੁੜੀ ਇੰਨਾ ਉਹਦੀ ਪਰਸਨਲ ਲਾਈਫ ਬਾਰੇ ਬੋਲ ਰਹੀ ਹੈ, ਉਹਦਾ ਤਾਂ ਇਹ ਸੀ, ਉਹਦਾ ਤਾਂ ਬॉयਫ੍ਰੈਂਡ ਸੀ, ਤੁਹਾਡੇ ਨਹੀਂ ਸੀ? ਹਰ ਕਿਸੇ ਦੇ ਹੁੰਦੇ ਆ। ਤਾਂ ਇਹਦਾ ਮਤਲਬ ਇਹ ਥੋੜ੍ਹੀ ਨਾ ਤੁਸੀਂ ਉਹ ਕੁੜੀ ਦਾ ਪਰਸਨਲ ਅਟੈਕ ਕਰੋਗੇ। ਕਿਉਂ ਤੁਸੀਂ ਇੰਨੀਆਂ ਗੱਲਾਂ ਉਹਦੇ ਖਿਲਾਫ ਬੋਲ ਰਹੇ ਹੋ ਜਸਟ because ਉਹ ਕੁੜੀ ਆਪਣੇ ਲਈ ਲੜ ਰਹੀ ਹੈ? ਸਗੋਂ ਉਹਨੂੰ ਚਾਹੀਦਾ ਕਿ ਉਸ ਕੁੜੀ ਦੇ ਖਿਲਾਫ ਜਿਹੜੀ ਇੰਨਾ ਖੁੱਲ੍ਹ ਕੇ ਉਹਦੇ ਖਿਲਾਫ ਐਲੀਗੇਸ਼ਨ ਲਗਾ ਰਹੀ, ਕਹਿੰਦੇ ਜੀ ਉਹਨੇ ਦਾਰੂ ਪੀਤੀ ਸੀ। ਮੈਂ ਕੁੜੀ ਦੀ ਇੰਟਰਵਿਊ ਸੁਣੀ, ਮੈਂ ਹੈਰਾਨ ਰਹਿ ਗਈ ਵੀ ਇਹ ਕੁੜੀ ਤਾਂ ਹੈ ਵੀ ਨਹੀਂ ਸੀ ਪ੍ਰੋਗਰਾਮ ਤੇ, ਇਹ ਕਿੱਦਾਂ ਕਹਿ ਸਕਦੀ ਕਿ ਉਹਨੇ ਦਾਰੂ ਪੀਤੀ ਸੀ? ਜਸਟ ਹੇਅਰ ਸੇ, ਸੁਣੀ ਸੁਣਾਈ ਗੱਲ ਕਿ ਦਾਰੂ ਪੀਤੀ ਸੀ ਜੀ, ਉਹ ਵੀ ਬੰਦਿਆਂ ਨੂੰ ਕਨਫਿਊਜ਼ ਕਰਨ ਲਈ। ਇੱਕ ਲੜਕੀ ਜਿਹੜੀ ਪ੍ਰੋਗਰਾਮ ਕਰਨ ਆਈ ਹੈ, ਆਪਣੇ ਪੈਸੇ ਕਮਾਉਣ ਆਈ ਹੈ ਔਰ ਉਹਨੇ ਜਾਣਾ ਵੀ ਹੈ ਵਾਪਸ, ਕਿਆ ਉਹ ਦਾਰੂਆਂ ਪੀ ਕੇ ਪ੍ਰੋਗਰਾਮ ਕਰੇਗੀ? ਔਰ ਕਈ ਲੋਕਾਂ ਦੇ ਮੈਂ ਕਮੈਂਟ ਪੜ੍ਹ ਰਹੀ ਹਾਂ, ਇਹ ਤਾਂ ਡਾਂਸਰ ਹੈ ਜੀ, ਇਹ ਤਾਂ ਪੀਂਦੀਆਂ ਜੀ। ਤੁਸੀਂ ਪਿਲਾਉਂਦੇ ਹੋ? ਤੁਸੀਂ ਪਿਲਾਉਂਦੇ ਹੋ? ਚੱਲ ਪੀਂਦੀਆਂ, ਫਿਰ ਤੁਸੀਂ ਆਪਣੇ ਘਰ ਕਾਹਨੂੰ ਬੁਲਾਉਂਦੇ ਹੋ? ਕਿਉਂ ਇਨਵਾਈਟ ਕਰਦੇ ਹੋ ਉਹਨਾਂ ਨੂੰ? ਸੋ ਮੇਰੀ ਇਹੀ ਰਿਕੁਐਸਟ ਹੈ ਕਿ ਇੱਕ ਲੜਕੀ ਜਦੋਂ ਫਾਈਟ ਕਰਦੀ ਹੈ ਨਾ, ਉਹਦਾ ਵੱਧ ਕੇ ਸਾਥ ਦਿਓ। ਉਹ ਕੁੜੀ ਆਪਣੇ ਹੱਕਾਂ ਲਈ ਲੜ ਰਹੀ ਹੈ ਔਰ ਬਹੁਤ ਸਹੀ ਕਰ ਰਹੀ ਹੈ। ਦੇਖੋ, ਡਾਂਸ ਕਰਨਾ ਕੋਈ ਮਾੜੀ ਗੱਲ ਨਹੀਂ ਹੈ, ਠੀਕ ਹੈ। ਉਹ ਕੁੜੀ ਵਧੀਆ ਸੂਟ ਪਾ ਕੇ, ਔਰ ਉੱਦਾਂ ਤਾਂ ਅਸੀਂ ਕਹਿੰਦੇ ਹਾਂ ਸਾਡੇ ਪੰਜਾਬ ਦੀ ਕੁੜੀ, ਸਾਡੇ ਪੰਜਾਬ ਦੀ ਕੁੜੀ, ਤੇ ਉਹ ਤੁਹਾਡੇ ਪੰਜਾਬ ਦੀ ਕੁੜੀ ਨਹੀਂ ਹੈ, ਉਹ ਤੁਹਾਡੀ ਆਪਣੀ ਜੱਟਾਂ ਦੀ ਕੁੜੀ ਨਹੀਂ ਹੈ। ਕਿਉਂ ਇੰਨਾ ਤੁਹਾਡੇ ਅੰਦਰ ਉਹ ਹੈ, ਭੇਦਭਾਵ ਹੈ? ਜਸਟ because ਉਹ ਕੁੜੀ ਆਪਣੀ ਰੋਟੀ ਕਮਾਉਂਦੀ ਹੈ, ਉਹ ਡਾਂਸ ਕਰਦੀ ਹੈ, ਉਹ ਗਲਤ ਹੋ ਗਈ? ਪਰਸਨਲ ਲਾਈਫ ਤੇ ਅਟੈਕ ਕਰ ਰਹੇ ਹੋ। ਮੈਂ ਤਾਂ ਕਹਿੰਦੀ ਹਾਂ ਸਿਮਰਨ ਨੂੰ ਕਿ ਉਹ ਜਿਹੜਾ ਧੜਾ ਉਹਦੇ ਖਿਲਾਫ ਗਲਤ ਬੋਲ ਰਿਹਾ, ਉਹਦੇ ਤੇ ਸ਼ਰਾਬ ਦੇ ਐਲੀਗੇਸ਼ਨ ਲਗਾ ਰਿਹਾ, ਉਹਨੂੰ ਕਹਿ ਰਿਹਾ ਕਿ ਉਹ ਸ਼ਰਾਬ ਪੀ ਰਹੀ ਸੀ ਜੀ, ਉਹ ਉਹਦੇ ਬॉयਫ੍ਰੈਂਡ ਹੈ ਜੀ, ਉਹ ਇੱਦਾਂ ਕਰਦੀ ਹੈ ਜੀ, ਉਹਨਾਂ ਦੇ ਖਿਲਾਫ ਵੀ ਕੰਪਲੇਂਟ ਦੇਵੇ, ਉਹਨਾਂ ਨੂੰ ਵੀ ਇੰਟੀਮੇਟ ਕਰੇ ਨਾਲ।
ਜੀ ਜਿਵੇਂ ਮੈਮ ਜਿਹੜਾ ਹੈਗਾ ਕ੍ਰਾਸ ਪਰਚਾ ਜਿਹੜਾ ਹੈ ਕਹਿੰਦੇ ਦਰਜ ਹੋ ਚੁੱਕਾ ਹੈਗਾ ਆ, ਉਹ ਕਿਸ ਆਧਾਰ ਤੇ ਕੀਤਾ ਗਿਆ ਹੈਗਾ?
ਉਹੀ ਜੀ, ਉਹੀ ਗੱਲ ਹੈ, ਸੁਣੀ ਸੁਣਾਈ ਗੱਲ ਕਿ ਹਾਂਜੀ ਉਹਨੂੰ ਪ੍ਰੈਸ਼ਰਾਈਜ਼ ਕਰਨਾ ਕੁੜੀ ਨੂੰ।
ਕਿਸੇ ਨਾ ਕਿਸੇ ਹਾਲ 'ਚ ਉਸ ਕੁੜੀ ਨੂੰ ਪ੍ਰੈਸ਼ਰਾਈਜ਼ ਕਰਨਾ ਕਿ ਉਹ ਆਪਣੇ ਹੱਕ ਲਈ ਨਾ ਲੜੇ ਤੇ ਕੰਪਰੋਮਾਈਜ਼ ਕਰੇ। ਸਭ ਤੋਂ ਪਹਿਲਾਂ ਧੜਾ ਖੜਾ ਕਰਤਾ ਜੀ। ਧੜੇ ਨੂੰ ਅੱਧਿਆਂ ਨੂੰ ਇਹ ਹੋ ਗਿਆ ਕਿ ਮੇਰੀ ਪਾਰਟੀ ਟੁੱਟ ਜਾਣੀ, ਸਾਨੂੰ ਪ੍ਰੋਗਰਾਮ ਨਹੀਂ ਮਿਲਣੇ, ਸਾਨੂੰ ਪੈਸਾ ਨਹੀਂ ਆਣਾ। ਦੂਜੀ ਕੁੜੀ ਨੂੰ ਐ ਹੋ ਗਿਆ ਹੋਣਾ ਕਿ ਹਾਂਜੀ, ਇੱਕ ਜੈਲਸ ਫੈਕਟਰ ਬਹੁਤ ਬੋਲਦਾ ਜੀ। ਕੋਈ ਵੀ ਪ੍ਰੋਫੈਸ਼ਨ ਹੋਵੇ, ਜਨਾਨੀ ਜਨਾਨੀ ਦੀ ਵੈਰੀ ਹੈ। ਜੈਲਸ ਫੈਕਟਰ ਬਹੁਤ ਬੋਲਦਾ ਕਿ ਹਾਂ, ਕਿਧਰੇ ਇਹ ਸਟਾਰ ਨਾ ਬਣ ਜਾਵੇ ਤੇ ਮੈਂ ਪਿੱਛੇ ਨਾ ਰਹਿ ਜਾਵਾਂ। ਕੁਝ ਪੈਸਾ ਬੋਲਦਾ ਜੀ। ਠੀਕ ਹੈ ਜੀ। ਧੜਾ ਪਹਿਲਾਂ ਉਹ ਖੜਾ ਕਰਤਾ, ਉਹ ਵਿਚਾਰੀ ਕੁੜੀ ਨੂੰ ਇੰਨਾ ਡਿਫੇਮ ਕੀਤਾ, ਇੰਨਾ ਪ੍ਰੈਸ਼ਰਾਈਜ਼ ਕੀਤਾ, ਫਿਰ ਵੀ ਜਨਤਾ ਨੇ ਉਹਦਾ ਸਾਥ ਨਹੀਂ ਛੱਡਿਆ। ਫਿਰ ਕ੍ਰਾਸ ਪਰਚਾ ਕਰ ਦੋ ਜੀ, ਗਾਲਾਂ ਕੱਢੀਆਂ। ਠੀਕ ਹੈ ਜੀ। ਤੁਸੀਂ ਕਿਸੇ ਨੂੰ ਬੁਲਾ ਰਹੇ ਹੋ, ਗਲਤ ਇਸ਼ਾਰੇ ਕਰ ਰਹੇ ਹੋ, ਮਾਂ ਭੈਣ ਦੀਆਂ ਗਾਲਾਂ ਕੱਢ ਰਹੇ ਹੋ, ਅਗਲਾ ਬੰਦਾ ਨਹੀਂ ਬੋਲੇਗਾ? ਸਿਮਰਨ ਨੇ ਅਟੈਕ ਤਾਂ ਨਹੀਂ ਕੀਤਾ ਤੁਹਾਡੇ ਤੇ? ਅਟੈਕ ਕਿਹਨੇ ਕੀਤਾ? ਤੁਸੀਂ ਕੀਤਾ। ਇੱਕ ਤਾਂ ਉਹ ਕੁੜੀ ਸਫਰ ਕਰੇ, ਉੱਪਰੋਂ ਤੁਸੀਂ ਉਹਦੇ ਤੇ ਪਰਚੇ ਦੀਆਂ ਗੱਲਾਂ ਕਰਦੇ ਹੋ ਔਰ ਉਹਨੂੰ ਡਿਫੇਮ ਕਰਦੇ ਹੋ। ਅਰੇ ਸ਼ਰਮ ਕਰੋ ਐਸੀ ਮੈਂਟੈਲਿਟੀ ਤੇ ਜਿਹੜੇ ਲੋਕ ਇਦਾਂ ਦੀਆਂ ਗੱਲਾਂ ਕਰ ਰਹੇ ਆ ਕਿ ਇਹ ਤਾਂ ਇਦਾਂ ਦੀਆਂ, ਇਹ ਤਾਂ ਇਦਾਂ ਦੀਆਂ। ਹਰ ਲੜਕੀ, ਪੰਜੋਂ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਜਿਨ੍ਹਾਂ ਕੁੜੀਆਂ ਨੂੰ ਤੁਸੀਂ ਕਹਿੰਦੇ ਹੋ ਇਹ ਇਦਾਂ ਦੀਆਂ, ਇਦਾਂ ਦੀਆਂ, ਸਾਨੂੰ ਆਪਣੇ ਘਰਾਂ 'ਚ ਝਾਤੀ ਮਾਰ ਲਓ। ਤੁਸੀਂ ਉਹਨਾਂ ਦੀ ਪਰਸਨਲ ਲਾਈਫ ਤੇ ਕਾਹਨੂੰ ਜਾਂਦੇ ਹੋ? ਤੁਸੀਂ ਆਪਣੇ ਘਰ ਦੀਆਂ ਕੁੜੀਆਂ ਵੱਲ ਦੇਖੋ ਕਿ ਉਹ ਠੀਕ ਨੇ, ਉਹ ਕਿੱਧਰ ਜਾ ਰਹੀਆਂ ਨੇ। ਬਾਹਰ ਭੇਜ ਦਿੰਦੇ ਆ ਜੀ ਕੁੜੀਆਂ, ਕਦੀ ਦੇਖਦੇ ਆ ਮੁੜ ਕੇ ਵੀ ਕੁੜੀ ਉੱਥੇ ਕਿੱਦਾਂ ਜੀ ਰਹੀ ਹੈ, ਕਿਆ ਕਰ ਰਹੀ ਹੈ, ਕਿੱਦਾਂ ਨਹੀਂ? ਬਸ ਪੁੱਤ ਵਾਪਸ ਨਾ ਆਈ। ਸੋ ਹਰ ਲੜਕੀ ਦੀ ਰਿਸਪੈਕਟ ਜ਼ਰੂਰੀ ਹੈ, ਹਰ ਵਰਕ ਰਿਸਪੈਕਟੇਬਲ ਹੈ, ਚਾਹੇ ਉਹ ਸਾਡੇ ਸਫਾਈ ਵਾਲੇ ਨੇ, ਚਾਹੇ ਉਹ ਸਾਡੇ ਜੁੱਤੇ ਬਣਾਉਣ ਵਾਲੇ ਨੇ, ਚਾਹੇ ਵਕੀਲ ਨੇ, ਚਾਹੇ ਪੁਲਿਸ ਹੈ ਕੁੜੀ, ਚਾਹੇ ਹਾਊਸ ਵਾਈਫ ਹੈ, ਹਰ ਕੰਮ ਰਿਸਪੈਕਟੇਬਲ ਆ। ਸਲੂਟ ਹੈ। ਮੈਂ ਤਾਂ ਕਹਿੰਦੀ ਆ ਸਾਡੇ ਇੱਥੇ ਸਾਰੇ ਜਿੰਨੇ ਵੀ ਕੰਮ ਵਾਲੇ ਨੇ, ਸਾਰਿਆਂ ਨੂੰ ਸਾਨੂੰ ਸਲੂਟ ਕਰਕੇ ਜਾਣਾ ਚਾਹੀਦਾ ਕਿ ਉਹ ਸਾਡੇ ਲਈ ਕੰਮ ਕਰਦੇ ਨੇ। ਹੁਣ ਜੇ ਤਾਂ ਕੋਈ ਆਮ ਬੰਦਾ ਹੁੰਦਾ, ਮੈਂ ਤੁਹਾਨੂੰ ਚੈਲੰਜ ਕਰਦੇ ਹਾਂ ਕਿ ਹੁਣ ਤੱਕ ਤਾਂ ਇਹਨਾਂ ਨੇ ਆਪਣੀ ਸੋਸ਼ਲ ਮੀਡੀਆ ਤੇ ਵਾਹ ਵਾਹੀ ਖੱਟ ਲੈਣੀ ਸੀ ਕਿ ਅਸੀਂ ਤਾਂ ਦੇਖੋ ਜੀ ਇੰਨੀਆਂ ਧਾਰਾਵਾਂ ਲਾ ਕੇ ਪਰਚਾ ਕਰਤਾ, ਅਸੀਂ ਤਾਂ ਅਰੈਸਟ ਕਰ ਲਏ ਬੰਦੇ, 24 ਘੰਟੇ ਦੇ ਅੰਦਰ ਅਰੈਸਟ ਕਰ ਲਏ ਜੀ ਅਸੀਂ। ਇਹਨਾਂ ਨੇ ਤਾਂ ਵਾਹ ਵਾਹੀ ਖੱਟ ਲੈਣੀ ਸੀ। ਹੁਣ ਅਰੈਸਟ ਹੀ ਨਹੀਂ ਹੋ ਰਹੇ ਇਹਨਾਂ ਤੋਂ। ਦੇਖੋ, ਇੱਕ ਬੰਦੇ ਜਿਹੜੇ ਵਿਆਹ 'ਚ ਆਏ ਆ, ਪਛਾਣ ਨਹੀਂ ਹੋ ਰਹੇ। ਕਿਉਂ ਨਹੀਂ ਪਛਾਣ ਹੋ ਰਹੇ? ਉਹ ਵਿਆਹ 'ਚ ਆਏ ਆ, ਬੁਲਾਏ ਗਏ ਆ, ਵਿਆਹ ਵਾਲਿਆਂ ਨੂੰ ਪੁੱਛੋ ਕੌਣ ਹੈ ਇਹ ਬੰਦੇ, ਕਿਵੇਂ ਨਹੀਂ ਪਛਾਣ ਚ ਆ ਰਹੇ ਬੰਦੇ? ਅਣਪਛਾਤੇ, ਅਣਪਛਾਤੇ ਕਿਉਂ? ਨਾਮ ਲਿਖੋ, ਬਾਈ ਨੇਮ ਕਰੋ FIR। ਉਸ ਤੋਂ ਬਾਅਦ ਉਹ ਲੜਕੀ ਨੂੰ ਜਸਟਿਸ ਦਿਵਾਉਣਾ ਬਹੁਤ ਜ਼ਰੂਰੀ ਹੈ। ਜਿਹੜੇ ਲੋਕ ਉਹਦੇ ਖਿਲਾਫ ਬੋਲਦੇ ਆ ਨਾ, ਉਹ ਉਹਨਾਂ ਦੀ ਕੋਈ ਮੈਨੂੰ ਲੱਗਦਾ ਕਿ ਪਤਾ ਨਹੀਂ ਕੀ ਇੰਨੀ ਮੈਂਟੈਲਿਟੀ। ਉਹ ਵੀ ਅਸੀਂ ਇਨਸਾਨ ਆ, ਅਸੀਂ ਸਭ ਨੇ ਇੱਕ ਦਿਨ ਜਾਣਾ ਹੈ। ਕਿਸੇ ਕੰਮ ਨੂੰ ਵੱਡਾ ਛੋਟਾ ਨਾ ਸਮਝੋ, ਹਰ ਕੰਮ ਰਿਸਪੈਕਟੇਬਲ ਹੈ। ਹਰ ਕਿਸੇ ਦੀ ਆਪਣੀ ਜੌਬ ਹੈ, ਉਹਨੂੰ ਰਿਸਪੈਕਟ ਦਿਓ। ਸਿਮਰਨ ਨੂੰ ਵੀ ਉਨੀ ਰਿਸਪੈਕਟ ਦੇਣੀ ਬਣਦੀ ਆ। ਔਰ ਕੁੜੀਏ ਸ਼ਾਬਾਸ਼, ਅਸੀਂ ਤੇਰੇ ਨਾਲ ਖੜੇ ਆ। ਜਿੱਥੇ ਸਿਮਰਨ ਨੂੰ ਲੋੜ ਪਏਗੀ, ਭਾਵੇਂ ਮੈਨੂੰ ਅੱਧੀ ਰਾਤ ਜਾਣਾ ਪਵੇ, ਮੈਂ ਉਹਦੇ ਨਾਲ ਖੜਾਂਗੀ।
ਜੀ।
ਜਿਵੇਂ ਮੈਮ ਤੁਸੀਂ ਗੱਲ ਕੀਤੀ ਹੈਗੀ ਹੈ ਕਿ ਇਸ ਕੇਸ ਦੇ ਵਿੱਚ ਜਿਹੜਾ ਹੈਗਾ ਆ ਕਿਤੇ ਨਾ ਕਿਤੇ ਦਬਾਅ ਬਣਾਇਆ ਜਾ ਰਿਹਾ ਹੈ, ਤੁਹਾਨੂੰ ਕੀ ਲੱਗਦਾ ਹੈਗਾ ਹੈ ਕਿ ਸਮਾਜ ਦਾ ਦਬਾਅ ਜਿਹੜਾ ਹੈਗਾ ਆ ਕਿਤੇ ਨਾ ਕਿਤੇ ਫੈਸਲਿਆਂ ਨੂੰ ਬਦਲਣ ਦੇ ਵਿੱਚ ਜ਼ਿੰਮੇਵਾਰ ਹੁੰਦਾ ਹੈ ਜੀ?
ਜੀ, ਬਿਲਕੁਲ ਹੁੰਦਾ ਹੈ ਦਮਨ ਜੀ, ਬਿਲਕੁਲ ਹੁੰਦਾ। ਹੁਣ ਦੇਖੋ, ਪਹਿਲੇ ਇੱਕ ਧੜਾ ਖੜਾ ਕਰ ਦੋ, ਠੀਕ ਹੈ, ਕੁੜੀ ਫੇਰ ਵੀ ਨਹੀਂ ਦੱਬੀ, ਫਿਰ ਕ੍ਰਾਸ FIR ਕਰ ਦੋ, ਠੀਕ ਹੈ, FIR ਤੋਂ ਡਰਨ ਦੀ ਮਾਰੀ ਆਪੇ ਕਰੂਗੀ, ਫਿਰ ਪੈਸੇ ਦਾ ਲਾਲਚ ਤੇ ਬਹੁਤ ਕੁਝ ਹੁੰਦਾ ਜੀ, ਬਹੁਤ ਕੁਝ। ਪਰ ਫਿਰ ਵੀ ਉਹ ਕੁੜੀ ਆਪਣੇ ਸਟੈਂਡ ਤੇ ਖੜੀ ਹੈ। ਕੱਲ ਮੈਂ ਉਹ ਰੋਂਦੀ ਵੀ ਦੇਖੀ ਹੈ। ਜਿਨ੍ਹਾਂ ਨੇ ਉਹਨੂੰ ਰਵਾਇਆ ਹੈ, ਉਹਨਾਂ ਨੂੰ ਇੱਕ ਵਾਰ ਸੋਚ ਲੈਣਾ ਚਾਹੀਦਾ ਕਿ ਜਿਹੜੇ ਅਸੀਂ ਗੱਲਾਂ ਉਸ ਕੁੜੀ ਪਿੱਛੇ ਕਰ ਰਹੇ ਹਾਂ, ਕਿ ਅਸੀਂ ਉਹ ਕੰਮ ਨਹੀਂ ਕਰਦੇ? ਤੁਸੀਂ ਕਿੱਦਾਂ ਉਸ ਕੁੜੀ ਨੂੰ ਇੰਨਾ ਪ੍ਰੈਸ਼ਰਾਈਜ਼ ਕਰ ਰਹੇ ਹੋ, ਇੰਨਾ ਗਲਤ ਬੋਲ ਰਹੇ ਹੋ, ਔਰ ਉਹ ਕੁੜੀ ਤੁਹਾਨੂੰ ਦੀਦੀ ਦੀਦੀ ਕਰਕੇ ਰਿਸਪੈਕਟ ਦੇ ਰਹੀ ਹੈ, ਹੈ ਨਾ? ਔਰ ਤੁਸੀਂ ਉਹਨੂੰ ਕਿੱਦਾਂ ਬੋਲ ਰਹੇ ਹੋ ਸਰੇਆਮ ਮੀਡੀਆ 'ਚ ਆ ਕੇ? ਤੁਹਾਨੂੰ ਤਾਂ ਉਸ ਕੁੜੀ ਦੇ ਨਾਲ ਖੜਨਾ ਚਾਹੀਦਾ ਸੀ, ਉਹਦੀ ਸਪੋਰਟ ਬਣਨਾ ਚਾਹੀਦਾ ਸੀ, ਚਾਹੇ ਗਲਤ ਸੀ ਚਾਹੇ ਉਹ ਸਹੀ ਸੀ, ਤਾਂ ਕਿ ਅੱਗੋਂ ਦੀ ਜਿੰਨੀਆਂ ਵੀ ਕੁੜੀਆਂ ਇਸ ਪ੍ਰੋਫੈਸ਼ਨ 'ਚ ਆਉਣ, ਇਸ ਆਪਣੇ ਡਾਂਸ ਕਰਨ, ਤਾਂ ਉਹ ਉਹਨਾਂ ਦੇ ਪੇਰੈਂਟਸ ਬਿਲਕੁਲ ਬੇਫਿਕਰ ਹੋ ਕੇ ਆਪਣੀ ਕੁੜੀਆਂ ਨੂੰ ਭੇਜਣ ਕਿ ਕੋਈ ਨਹੀਂ, ਸਾਡੀ ਕੁੜੀ ਮੁੰਡਿਆਂ ਦੇ ਬਰਾਬਰ ਹੈ। ਮੁੰਡੇ ਭੰਗੜਾ ਪਾਉਂਦੇ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਗਲਤ ਕਹਿੰਦੇ? ਉਹਨਾਂ ਨੂੰ ਕਿਉਂ ਨਹੀਂ ਬੋਲਦੇ? ਉਹ ਮੁੰਡੇ ਆ, ਕੁੜੀ ਨੱਚਣ ਲੱਗੀ ਤੇ ਕੁੜੀ ਗਲਤ ਆ ਕਿਉਂ? ਸ਼ੌਂਕ ਵੀ ਹੁੰਦਾ, ਪੈਸ਼ਨ ਵੀ ਹੁੰਦਾ ਕਿਸੇ ਦਾ। ਸਾਨੂੰ ਰਿਸਪੈਕਟ ਕਰਨੀ ਚਾਹੀਦੀ ਹੈ ਹਰ ਪ੍ਰੋਫੈਸ਼ਨ ਦੀ। ਇਸ ਲਈ ਦੇਖੋ ਦਮਨ ਜੀ, ਬਹੁਤ ਗਲਤ ਹੋਇਆ, ਠੀਕ ਹੈ, ਜਿਨ੍ਹਾਂ ਨੇ ਗਲਤ ਕੀਤਾ ਉਹਨਾਂ ਨੂੰ ਸੌਰੀ ਫੀਲ ਕਰਨ 'ਚ ਕਿੱਡੀ ਕੁ ਗੱਲ ਹੈ, ਠੀਕ ਹੈ। ਤੁਸੀਂ ਡਿਸਰਿਸਪੈਕਟ ਕੀਤਾ, ਜੇ ਤੁਸੀਂ ਸੌਰੀ, ਉਹਦੀ ਕਿੰਨੀ ਡਿਮਾਂਡ ਹੈ, ਕਿੰਨੀ ਕੁ? ਉਹੀ ਕਹਿ ਰਹੀ ਹੈ ਕਿ ਠੀਕ ਹੈ, ਇੱਕ ਵਾਰੀ ਆ ਕੇ ਉਹ ਆਪਣੀ ਗਲਤੀ ਮੰਨ ਲੈਣ, ਮੰਨ ਲਓ ਹਾਂ ਗਲਤੀ ਤਾਂ ਤੁਸੀਂ ਕੀਤੀ ਹੈ, ਤੁਸੀਂ ਉਹਨੂੰ ਗਾਲ ਵੀ ਕੱਢੀ ਹੈ। ਕੁੜੀ ਦੀ ਮੈਂ ਪਹਿਲਾਂ ਹੀ ਵਰਡਿੰਗ ਸੁਣੀ ਹੈ, ਜਦੋਂ ਉਸ ਬੰਦੇ ਨੇ ਉਹਨੂੰ ਭੈਣ ਦੀ ਗੱਲ ਕੱਢੀ ਤੇ ਉਹਨੇ ਸਿਰਫ ਉਹਨੂੰ ਭੈਣ ਦਾ ਜਵਾਬ ਦਿੱਤਾ, ਉਸ ਗੱਲ ਤੋਂ ਹੀ ਉਹਨੂੰ ਇੰਨਾ ਗੁੱਸਾ ਆ ਗਿਆ ਕਿ ਤੁਸੀਂ ਗਲਾਸ ਮਾਰਨ ਤੱਕ ਆ ਗਏ, ਤੇ ਤੁਸੀਂ ਉਹਨੂੰ ਗਾਲਾਂ ਕੱਢੋ ਫੇਰ ਕੋਈ ਗੱਲ ਨਹੀਂ ਤੇ ਦਮਨ ਜੀ, ਇਹ ਬਹੁਤ ਗਲਤ ਹੈ।
ਜੀ।
ਔਰ ਕੁੜੀ ਦਾ ਸਾਥ ਮੈਂ ਤੁਹਾਨੂੰ ਵੀ ਰਿਕੁਐਸਟ ਕਰਾਂਗੀ, ਮੀਡੀਆ ਦਾ ਬੜਾ ਅੱਛਾ ਰੋਲ ਰਿਹਾ, ਬਹੁਤ ਅੱਛਾ। ਮੀਡੀਆ ਨੇ ਉਸ ਕੁੜੀ ਦਾ ਇੰਨਾ ਸਾਥ ਦਿੱਤਾ, ਮੈਂ ਕਹਿੰਦੀ ਅੱਜ ਤੱਕ ਮੀਡੀਆ ਨੇ ਉਹਦਾ ਸਾਥ ਨਹੀਂ ਛੱਡਿਆ।
ਜੀ
ਬਹੁਤ ਮੀਡੀਆ ਦੇ ਹੀ ਕਰਕੇ ਉਸ ਕੁੜੀ ਦੀ ਇੰਨੀ ਸਪੋਰਟ ਹੋ ਗਈ ਔਰ ਮੀਡੀਆ ਕਰਕੇ ਹੀ ਉਹ FIR ਵੀ ਦਰਜ ਹੋ ਗਈ। ਔਰ ਮੈਨੂੰ ਪੂਰਾ ਯਕੀਨ ਹੈ ਕਿ ਜਦ ਤੱਕ ਉਹ ਕੁੜੀ ਨੇ ਆਪਣੇ ਸਟੈਂਡ ਤੇ ਰਹਿਣਾ, ਮੀਡੀਆ ਨੇ ਆਪਣਾ ਪੂਰਾ ਸਾਥ ਦੇਣਾ ਤੇ ਦੇਖਣਾ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਜਦ ਤੱਕ ਨਹੀਂ ਹੁੰਦਾ। ਔਰ ਮੈਂ ਥੈਂਕਫੁਲ ਹਾਂ ਕਿ ਕਿੰਨੀ ਪਾਵਰਫੁਲ ਹੈ ਸਾਡੇ ਦੇਸ਼ ਦੀ ਮੀਡੀਆ, ਕਿੰਨੀ ਪਾਵਰਫੁਲ ਹੈ।
ਜੀ।
Thanks to all media ਜਿਨੇ ਇੰਨਾ ਸਿਮਰਨ ਦਾ ਸਾਥ ਦਿੱਤਾ ਤੇ ਉਹਨੂੰ ਇਨਸਾਫ ਦਿਵਾਇਆ।
ਜੇਕਰ ਮੈਮ ਗੱਲ ਕਰੀਏ ਤਾਂ ਸਮਾਜਿਕ ਤੌਰ ਤੇ ਜਦੋਂ ਅਸੀਂ ਇਹਨਾਂ ਨੂੰ ਬੁਲਾਉਂਦੇ ਹੈਗੇ ਆ ਤਾਂ ਤੁਸੀਂ ਇਸ ਬਾਰੇ ਕੀ ਰਾਏ ਰੱਖਦੇ ਹੈਗੇ ਹੋ ਜੀ?
ਦੇਖੋ, ਮੈਂ ਤਾਂ ਇੱਕੋ ਗੱਲ ਕਹਿੰਦੀ ਆ ਕਿ ਆਪਣੇ ਆਪ ਨੂੰ ਸ਼ਰੀਫ ਕਹਾਣ ਵਾਲੇ ਹੀ ਇਹਨਾਂ ਨੂੰ ਬੁਲਾਉਂਦੇ ਆ ਨਾ ਕੁੜੀਆਂ ਨੂੰ ਜਿਹੜੀਆਂ ਡਾਂਸ ਕਰਦੀਆਂ। ਤੁਸੀਂ ਆਪਣੇ ਆਪ ਨੂੰ ਬੜਾ ਸ਼ਰੀਫ ਕਹਿੰਦੇ ਹੋ ਕਿ ਅਸੀਂ ਸ਼ਰੀਫ ਘਰਾਂ ਦੇ ਕਾਕੇ ਆ, ਤੇ ਸ਼ਰੀਫ ਜਿਹੜੀ ਆਪਣੀ ਸ਼ਰਾਫਤ ਹੈ ਉੱਥੇ ਵੀ ਦਿਖਾਓ।
ਜਿੱਦਾਂ ਤੁਸੀਂ ਆਪਣੇ ਘਰ ਦੀਆਂ ਕੁੜੀਆਂ ਨੂੰ ਰਿਸਪੈਕਟ ਦਿੰਦੇ ਆ, ਉੱਦਾਂ ਹੀ ਉਹਨਾਂ ਕੁੜੀਆਂ ਨੂੰ ਵੀ ਰਿਸਪੈਕਟ ਦਿਓ ਨਾ। ਉਹ ਤਾਂ ਆਪਣਾ ਕੰਮ ਕਰਨ ਆਈ ਹੈ, ਤੁਹਾਡਾ ਐਂਟਰਟੇਨਮੈਂਟ ਕਰਨ ਆਈ ਹੈ, ਡਾਂਸ ਕਰਨ ਆਈ ਹੈ। ਇਹਦਾ ਤੁਹਾਨੂੰ ਛੇੜਖਾਨੀ ਦਾ ਲਾਇਸੈਂਸ ਤਾਂ ਨਹੀਂ ਮਿਲ ਗਿਆ ਬੁੱਕ ਕਰਕੇ ਕਿ ਤੁਸੀਂ ਕੁੜੀਆਂ ਨੂੰ ਇਸ਼ਾਰੇ ਕਰੋ, ਛੇੜੋ, ਤੁਸੀਂ ਪੈਸੇ ਵਾਰੋ। ਕਈ ਜਗ੍ਹਾ ਤੁਸੀਂ ਦੇਖਿਆ ਹੋਣਾ, ਬਜ਼ੁਰਗ ਬਜ਼ੁਰਗ ਕੁੜੀਆਂ ਆਪਣੇ ਬੱਚਿਆਂ ਦੇ ਨਾਲ ਦੀਆਂ ਉਹਨਾਂ ਨਾਲ ਕਿਵੇਂ ਨੱਚ ਰਹੇ ਹੁੰਦੇ ਆ। ਕਿਉਂ? ਉਹਨਾਂ ਨੇ ਪੈਸੇ ਲਏ ਆ ਕੰਮ ਕਰਨ ਦੇ, ਡਾਂਸ ਦੇ, ਤੁਹਾਡੇ ਐਂਟਰਟੇਨਮੈਂਟ ਦੇ। ਤੁਸੀਂ ਉੱਥੋਂ ਤੱਕ ਲਿਮਿਟ ਰਹੋ। ਇੱਕ ਰਿਸਪੈਕਟ ਦੇਣੀ ਕੁੜੀਆਂ ਨੂੰ ਬਹੁਤ ਜ਼ਰੂਰੀ ਆ। ਉੱਦਾਂ ਹੀ ਉਹਨਾਂ ਨੂੰ ਫੀਲ ਹੋਵੇ ਕਿ ਅਸੀਂ ਉੱਦਾਂ ਹੀ ਪ੍ਰੋਟੈਕਟਡ ਆ ਜਿੱਦਾਂ ਆਪਣੇ ਘਰ ਆ। ਤੁਸੀਂ ਆਪਣੇ ਘਰ ਵੀ ਤਾਂ ਕੁੜੀਆਂ ਨੂੰ ਇੱਦਾਂ ਹੀ ਡੀਲ ਕਰਦੇ ਹੋ। ਸੋ ਉਹਨਾਂ ਨੂੰ ਇਹ ਪ੍ਰੋਟੈਕਸ਼ਨ ਦੇਣੀ ਬਹੁਤ ਜ਼ਰੂਰੀ ਹੈ। ਤੇ ਭਗਵੰਤ ਮਾਨ ਜੀ ਨੂੰ ਮੈਂ ਰਿਕੁਐਸਟ ਕਰਾਂਗੀ, ਸਾਡੇ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਆ ਭਗਵੰਤ ਮਾਨ ਜੀ, ਉਹ ਵੀ ਤਾਂ ਇੱਕ ਕਲਾਕਾਰ ਨੇ। ਉਹਨਾਂ ਨੂੰ ਵੀ ਕਲਾਕਾਰਾਂ ਨੂੰ ਧਿਆਨ 'ਚ ਰੱਖ ਕੇ ਇੱਕ ਪ੍ਰੋਟੈਕਸ਼ਨ ਬਿੱਲ ਬਣਾਉਣਾ ਚਾਹੀਦਾ, ਤਾਂ ਕਿ ਕੋਈ ਵੀ ਕਲਾਕਾਰ ਹੈ, ਕੋਈ ਵੀ ਦੂਜੇ ਤੀਜੇ ਦਿਨ ਅਸੀਂ ਸੁਣ ਲੈਂਦੇ ਹਾਂ ਕਿਸੇ ਨੂੰ, ਇੱਕ ਲੜਕੀ ਨੂੰ ਗੋਲੀ ਮਾਰਤੀ ਸੀ। ਦੇਖੋ ਕਿੰਨਾ ਬੁਰਾ ਹੋਇਆ ਸੀ ਉਸ ਕੁੜੀ ਦੇ ਨਾਲ, ਔਰ ਚੁੱਕ ਚੁੱਕ ਕੇ ਸੱਟ ਰਿਹਾ ਉਹਨੂੰ, ਉਹ ਲੜਕੀ ਨੂੰ। ਕੀ ਬਣਿਆ? ਕੁਝ ਵੀ ਨਹੀਂ। ਸੋ ਮੈਂ ਭਗਵੰਤ ਮਾਨ ਜੀ ਨੂੰ ਰਿਕੁਐਸਟ ਕਰਾਂਗੀ, ਭਗਵੰਤ ਮਾਨ ਜੀ, ਜਿਹੜੇ ਜਿੰਦੇ ਕਲਾਕਾਰ ਹੈ ਉਹਨਾਂ ਨੂੰ ਪ੍ਰੋਟੈਕਸ਼ਨ ਦਿਓ। ਇੱਕ ਪ੍ਰੋਟੈਕਸ਼ਨ ਐਕਟ ਜਿਹੜਾ ਆਰਟਿਸਟਾਂ ਦੇ ਹੱਕ 'ਚ ਬਣਾਓ, ਤਾਂ ਕਿ ਕੋਈ ਵੀ ਜੇ ਕਲਾਕਾਰਾਂ ਨੂੰ ਬੁਲਾਉਂਦਾ ਤਾਂ ਇਹ ਨਾ ਸਮਝੇ ਕਿ ਇੱਦਾਂ ਹੀ ਚਲਦੇ ਫਿਰਦੇ ਆ ਗਏ। ਪਲੀਜ਼ ਉਹਨਾਂ ਲਈ ਵੀ ਕੋਈ ਐਕਟ ਬਣਾਓ ਤਾਂ ਕਿ ਉਹ ਕਲਾਕਾਰਾਂ ਦੀ ਪ੍ਰੋਟੈਕਸ਼ਨ ਹੋਵੇ। ਉਹ ਕਲਾਕਾਰ ਆਣ ਤੇ ਜੇ ਕੋਈ ਇਹਨਾਂ ਨਾਲ ਬਦਤਮੀਜ਼ੀ ਕਰਦਾ ਤੇ ਉਹਨਾਂ ਤੇ ਵੀ ਇਦਾਂ ਹੀ FIR ਦਰਜ ਹੋਵੇ, ਜਿੱਦਾਂ ਕਿ ਇੱਕ ਸਰਕਾਰੀ ਮੁਲਾਜ਼ਮ ਨਾਲ ਬਦਤਮੀਜ਼ੀ ਕਰਨ ਤੇ FIR ਦਰਜ ਹੁੰਦੀ ਹੈ, ਉੱਦਾਂ ਹੀ ਦਰਜ ਕਰੋ ਨਾ, ਸਾਰਿਆਂ ਨੂੰ ਬਰਾਬਰ ਰੱਖੋ।
ਜੀ ਮੈਮ, ਇੱਕ ਹੋਰ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈਗੀ ਹੈ ਕਿ ਇੱਕ ਜਿਹੜਾ ਹੈ ਲੜਕੇ ਨੇ ਆਪਣੀ ਪਿੰਡ ਦੀ ਕੁੜੀ ਦੇ ਨਾਲ ਜਿਹੜੀ ਹੈ ਕੋਰਟ ਮੈਰਿਜ ਕਰਾ ਲਈ ਹੈ ਤੇ ਉਸ ਤੋਂ ਬਾਅਦ ਉਹਦੀ ਮਦਰ ਨੂੰ ਜਿਹੜਾ ਹੈਗਾ ਆ ਪਿੰਡ ਦੇ ਵਿੱਚ ਨਗਨ ਹਾਲਤ ਦੇ ਵਿੱਚ ਜਿਹੜਾ ਘੁਮਾਇਆ ਜਾਂਦਾ ਹੈਗਾ ਆ।
ਹਾਂਜੀ ਜੀ,
ਇਸ ਕੇਸ ਦੇ ਵਿੱਚ ਕੀ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ ਜੀ?
ਕਾਨੂੰਨੀ ਕਾਰਵਾਈ, ਇਹ ਤਾਂ ਬਹੁਤ ਕਰੂਅਲ ਐਕਟ ਹੈ, ਬਹੁਤ ਕਰੂਅਲ ਐਕਟ। ਤੁਸੀਂ ਇੱਕ ਲੇਡੀ ਨੂੰ ਜਿਹਦੇ ਬੇਟੇ ਨੇ ਕੁਝ ਕੀਤਾ, ਤੁਸੀਂ ਉਹਦੀ ਪਤਾ ਨਹੀਂ ਲੜਕੀ ਉਹਨਾਂ ਦੀ ਆਪਣੀ ਮਰਜ਼ੀ ਨਾਲ ਗਈ ਹੋਣੀ ਤਾਂ ਹੀ ਲੈ ਗਿਆ ਉਹ, ਔਰ ਤੁਸੀਂ ਉਹਦੀ ਮਦਰ ਨਾਲ ਕਿਸ ਗੱਲ ਦੀ ਖੁੰਦਕਬਾਜ਼ੀ ਕੱਢ ਰਹੇ ਆ ਇੰਨੀ ਉਮਰ ਦੀ। ਮੈਂ ਤਾਂ ਇਹ ਵੀ ਪੜ੍ਹਿਆ ਸੀਗਾ ਕਿ ਉਹ ਲੇਡੀ ਦੁਕਾਨਾਂ 'ਚ ਖੜ੍ਹ ਖੜ੍ਹ ਕੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਅਰੇ ਕਿੰਨੀ ਤੁਹਾਡੇ ਅੰਦਰ ਦਰਿੰਦਗੀ ਹੈ, ਕਿੰਨੀ ਵਹਿਸ਼ਤ ਆ। ਜਿੰਨੇ ਵੀ ਔਰਤਾਂ ਦੇ ਹੱਕਾਂ 'ਚ ਮੈਂ ਕਹਿੰਦੀ ਆ ਸੈਕਸ਼ਨਸ ਨੇ, 354, 506, 376, ਸਾਰੇ ਸੈਕਸ਼ਨਸ ਇਹਨਾਂ ਤੇ ਲਾ ਕੇ ਤਾਂ ਇਹਨਾਂ ਨੂੰ ਸਾਰੀ ਉਮਰ ਲਈ ਅੰਦਰ ਬੰਦ ਕਰਨਾ ਚਾਹੀਦਾ। ਮਦਰ ਦਾ ਕੀ ਕਸੂਰ ਹੈ? ਉਹ ਗੱਲ ਤਾਂ ਉਹੀ ਆ ਜਾਂਦੀ ਹੈ ਨਾ, ਆਪਣੇ ਘਰ ਦੀ ਧੀ ਧੀ, ਦੂਜੇ ਘਰ ਦੀ ਧੀ ਇਹਨਾਂ ਨੂੰ ਬਸ ਉਹ ਲੱਗਦਾ ਵੀ ਨਿਸ਼ਾਨਾ, ਈਜ਼ੀ ਨਿਸ਼ਾਨਾ, ਮਸ਼ੂਕ ਲੱਗਦੀ ਇਹਨਾਂ ਨੂੰ। ਕਿਉਂ? ਕੁੜੀਆਂ ਸਾਰੀਆਂ ਰਿਸਪੈਕਟੇਬਲ ਹੈ। ਸਭ ਤੋਂ ਪਹਿਲਾਂ ਸਾਨੂੰ ਮਾਵਾਂ ਨੂੰ ਚਾਹੀਦਾ ਕਿ ਅਸੀਂ ਆਪਣੇ ਪੁੱਤਰਾਂ ਦੇ ਮਨ ਸਾਫ਼ ਕਰੀਏ, ਅਸੀਂ ਆਪਣੇ ਪੁੱਤਰਾਂ ਨੂੰ ਸਮਝਾਈਏ ਕਿ ਬੇਟੇ ਹਰ ਲੜਕੀ ਦੀ ਰਿਸਪੈਕਟ ਬਹੁਤ ਜ਼ਰੂਰੀ ਹੈ। ਜਿੱਦਾਂ ਤੂੰ ਆਪਣੀ ਮਾਂ ਦੀ ਰਿਸਪੈਕਟ ਕਰਦਾ, ਉੱਦਾਂ ਹੀ ਤੂੰ ਹੋਰ ਕੁੜੀ ਨੂੰ, ਆਪਣੀ ਭੈਣ ਦੀ ਰਿਸਪੈਕਟ ਕਰਦਾ, ਉੱਦਾਂ ਹੀ ਹੋਰ ਕੁੜੀਆਂ ਦੀ ਰਿਸਪੈਕਟ ਕਰਨੀ ਹੈ।
ਜਦੋਂ ਤੁਹਾਡਾ ਵਿਆਹ ਹੋ ਗਿਆ, ਤੁਸੀਂ ਆਪਣੀ ਵਾਈਫ ਨਾਲ ਆਪਣਾ ਜਿੱਦਾਂ ਮਰਜ਼ੀ ਰਹੋ, ਪਰ ਉਸ ਤੋਂ ਪਹਿਲਾਂ ਸਾਡੇ ਸਮਾਜ ਨੂੰ ਜਾਗਰੂਕ ਕਰਨਾ ਬਹੁਤ ਜ਼ਰੂਰੀ ਹੈ। ਸਭ ਤੋਂ ਵੱਡਾ ਰੋਲ ਹੈ ਜੀ ਮਾਂ ਪਿਓ ਦਾ। ਮਾਂ ਪਿਓ ਨੂੰ ਆਪਣੇ ਬੱਚਿਆਂ ਨੂੰ ਸਿਖਾਉਣਾ ਬਹੁਤ ਜ਼ਰੂਰੀ ਹੈ ਕਿ ਕਿਸੇ ਲੇਡੀ ਦੀ ਰਿਸਪੈਕਟ ਬਹੁਤ ਜ਼ਰੂਰੀ ਹੈ। ਔਰ ਈਵਨ ਕਿ ਇੱਕ ਲੇਟੈਸਟ, ਦਮਨ, ਸੁਪਰੀਮ ਕੋਰਟ ਦੀ ਰੂਲਿੰਗ ਵੀ ਆਈ ਸੀਗੀ ਕਿ ਜੇ ਕੋਈ ਲੜਕੀ ਪ੍ਰੋਸਟੀਟਿਊਸ਼ਨ ਦਾ ਵੀ ਕੰਮ ਕਰਦੀ ਹੈ ਨਾ, ਤੁਸੀਂ ਉਹਨੂੰ ਵੀ ਡਿਸਰਿਸਪੈਕਟ ਨਹੀਂ ਕਰ ਸਕਦੇ, ਉਹਦੀ ਵੀ ਕੰਸੈਂਟ ਹੋਣੀ ਬਹੁਤ ਜ਼ਰੂਰੀ ਹੈ। ਜੇ ਤੁਸੀਂ ਈਵਨ ਜਿਹੜੀ ਲੜਕੀ ਪ੍ਰੋਸਟੀਟਿਊਸ਼ਨ ਦਾ ਕੰਮ ਕਰਦੀ ਹੈ, ਉਹਦੀ ਮਰਜ਼ੀ ਖਿਲਾਫ ਜ਼ਬਰਦਸਤੀ ਕਰਦੇ ਹੋ, ਤਾਂ ਇਹ ਰੇਪ ਦੇ ਅੰਦਰ ਆਏਗਾ ਔਰ ਤੁਹਾਨੂੰ ਸਜ਼ਾ ਹੋਏਗੀ। ਲੜਕੀ ਦੀ ਕੰਸੈਂਟ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਪਹਿਲਾਂ ਵੀ ਗੱਲ ਆਈ ਹੈ ਕਿ ਨੋ ਮੀਨਸ ਨੋ। ਸੋ ਇਸ ਗੱਲ ਨੂੰ ਧਿਆਨ 'ਚ ਰੱਖਣਾ ਚਾਹੀਦਾ ਤੇ ਉਹ ਲੇਡੀ ਜਿਹੜੀ ਹੈ, ਉਹਨੂੰ ਆਪਣੇ ਲਈ ਲੜਨਾ ਚਾਹੀਦਾ, ਕਿਉਂਕਿ ਇਹਨਾਂ ਬੰਦਿਆਂ ਨੇ ਬਹੁਤ ਗਲਤ ਕੀਤਾ। ਇਦਾਂ ਕਰਕੇ ਤੁਹਾਨੂੰ ਕੀ ਮਿਲ ਗਿਆ? ਤੁਸੀਂ ਸਾਰੇ ਆਪ ਮੁਜਰਮ ਹੋ ਗਏ। ਉਹ ਤਾਂ ਇਕੱਲਾ ਇੱਕ ਮੁਜਰਮ ਹੋਇਆ, ਤੁਸੀਂ ਕਿੰਨੇ ਜਾਣੇ ਮੁਜਰਮ ਹੋ ਗਏ? ਪਰਮਾਤਮਾ ਤੋਂ ਡਰੋ। ਕਾਨੂੰਨ ਇਸ ਲਈ ਨਹੀਂ ਬਣਾਏ ਗਏ ਕਿ ਤੁਹਾਨੂੰ ਜੇਲ੍ਹਾਂ 'ਚ ਪਾਉਣਾ। ਕਾਨੂੰਨ ਇਸ ਲਈ ਹੈ ਕਿ ਰੱਬ ਦਾ ਡਰ ਰੱਖੋ, ਕੀ ਸਹੀ ਹੈ, ਕੀ ਗਲਤ ਹੈ, ਇਸ ਗੱਲ ਤੋਂ ਅਵੇਅਰ ਰਹੋ। ਉਹਨੂੰ ਤਾਂ ਲੜਕੀ ਨੂੰ ਤੁਸੀਂ ਕਹਿਤਾ ਕਿ ਉਹ ਡਾਂਸ ਕਰ ਰਹੀ ਸੀ ਜੀ, ਉਹ ਇਦਾਂ ਦੀ ਉਦਾਂ ਦੀ। ਉਹ ਜਿਹੜੀ ਮਾਂ ਵਿਚਾਰੀ ਘਰ ਬੈਠੀ ਸੀ, ਉਹਦਾ ਕੀ ਕਸੂਰ ਹੈ? ਦੱਸੋ ਮੈਨੂੰ। ਇੱਥੇ ਘਰ ਬੈਠੀਆਂ ਲੜਕੀਆਂ ਨੂੰ ਨਹੀਂ ਛੱਡਦੇ, ਹਰ ਕਿਸੇ ਨੂੰ ਘਰ ਬੈਠੀ ਲੜਕੀ ਨੂੰ ਐਲੀਗੇਟ ਕਰ ਦਿੰਦੇ ਆ। ਸੋ ਮੈਂਟੈਲਿਟੀ ਜਿਹੜੀ ਹੈ ਨਾ ਲੇਡੀਜ਼ ਦੇ ਪ੍ਰਤੀ ਸਹੀ ਹੋਣੀ ਬਹੁਤ ਜ਼ਰੂਰੀ ਹੈ। ਜਿਹੜੇ ਮੂੰਹ ਨਾਲ ਤੁਸੀਂ ਆਪਣੀ ਮਾਂ ਤੇ ਭੈਣ ਦਾ ਨਾਮ ਲੈਂਦੇ ਹੋ, ਉਹਦੇ ਨਾਲ ਹੀ ਮਾਂ ਭੈਣ ਦੀਆਂ ਗਾਲਾਂ ਕੱਢ ਦਿੰਦੇ ਹੋ। ਸੋ ਥੋੜਾ ਜਿਹਾ ਸਾਨੂੰ ਮੈਂਟੈਲਿਟੀ ਆਪਣੀ ਚੇਂਜ ਕਰਕੇ ਪਹਿਲਾਂ ਤਾਂ ਸਭ ਤੋਂ ਪਹਿਲਾਂ ਹਰ ਕੰਮ ਨੂੰ ਰਿਸਪੈਕਟ ਦਈਏ। ਜੇ ਅਸੀਂ ਹਰ ਕੰਮ ਨੂੰ ਰਿਸਪੈਕਟ ਦੇਵਾਂਗੇ, ਤਾਂ ਹੀ ਅਸੀਂ ਰਿਸਪੈਕਟੇਬਲਸ ਇਸ ਸੁਸਾਇਟੀ ਦੇ ਕਹਾਵਾਂਗੇ।
ਜੀ ਮੈਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਪਲੀਜ਼ ਬੀ ਸੇਫ, ਸਹੀ ਰਿਹਾ ਕਰੋ ਤੇ ਕੁਝ ਵੀ ਬੋਲਣ ਤੋਂ ਪਹਿਲਾਂ 10 ਵਾਰ ਸੋਚਿਆ ਕਰੋ। Thank you.
ਜੀ, ਵਾਕਈ ਜਿਵੇਂ ਮੈਮ ਹੋਰਾਂ ਨੇ ਗੱਲ ਕੀਤੀ ਹੈਗੀ ਹੈ ਕਿ ਕੋਈ ਵੀ ਜਿਹੜੀ ਚੀਜ਼ ਜਿਹੜੀ ਹੈਗੀ ਉਹਨੂੰ ਬੋਲਣ ਤੋਂ ਪਹਿਲਾਂ ਤੁਹਾਨੂੰ ਸੋਚਣਾ ਚਾਹੀਦਾ ਹੈਗਾ ਆ। ਕਹਿੰਦੇ ਹੈਗੇ ਆ ਕਿ ਤੂੰ ਮੈਨੂੰ ਮੂੰਹੋਂ ਕੱਢ, ਮੈਂ ਤੈਨੂੰ ਪਿੰਡੋਂ ਕਢਾਉਂਗੀ। ਪੰਜਾਬੀਆਂ ਦੀ ਇੱਕ ਕਹਾਵਤ ਵੀ ਹੈਗੀ ਆ। ਸਾਨੂੰ ਕਿਸੇ ਨਾਲ ਵੀ ਜਿਹੜਾ ਬੋਲ ਕੁਬੋਲ ਜਿਹੜੇ ਆ ਨਹੀਂ ਬੋਲਣੇ ਚਾਹੀਦੇ। ਇੱਕ ਜੇਕਰ ਅਸੀਂ ਵਧੀਆ ਸਮਾਜ ਸਿਰਜਣਾ ਹੈਗਾ ਤਾਂ ਸਾਨੂੰ ਹਰ ਕਿੱਤੇ ਨੂੰ ਜਿਹੜਾ ਹੈ ਰਿਸਪੈਕਟ ਦੇਣੀ ਪਵੇਗੀ ਤੇ ਸਾਨੂੰ ਜਿਹੜਾ ਹੈਗਾ ਸਾਰਿਆਂ ਨੂੰ ਬਣਦਾ ਮਾਣ ਦੇਣਾ ਪਵੇਗਾ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ, ਧੰਨਵਾਦ।
ਐਡੇ ਐਡੇ ਸਿੰਗਰ ਗਾਉਂਦੇ ਆ, 8-8, 10-10 ਲੱਖ ਰੁਪਏ ਲੈਂਦੇ ਆ, ਤੁਸੀਂ ਉਹਨਾਂ ਨੂੰ ਗਾਉਣ ਲਈ ਬੁਲਾਉਂਦੇ ਆ ਔਰ ਘੰਟਾ ਡੇਢ ਘੰਟਾ ਗਾ ਕੇ ਅਗਲੇ ਉਹ ਜਾਂਦੇ ਆ। ਤੁਹਾਨੂੰ ਹਿੰਮਤ ਹੁੰਦੀ ਹੈ ਕਿ ਉਹਨਾਂ ਨੂੰ ਕੁਝ ਕਹਿਣ ਦੀ? ਹੁਣ ਜੇ ਤਾਂ ਕੋਈ ਆਮ ਬੰਦਾ ਹੁੰਦਾ, ਮੈਂ ਤੁਹਾਨੂੰ ਚੈਲੰਜ ਕਰਦੇ ਆ ਕਿ ਹੁਣ ਤੱਕ ਤਾਂ ਇਹਨਾਂ ਨੇ ਆਪਣੀ ਸੋਸ਼ਲ ਮੀਡੀਆ ਤੇ ਵਾਹ ਵਾਹੀ ਖੱਟ ਲੈਣੀ ਸੀ ਕਿ ਅਸੀਂ ਤਾਂ ਦੇਖੋ ਜੀ ਇੰਨੀਆਂ ਧਾਰਾਵਾਂ ਲਾ ਕੇ ਪਰਚਾ ਕਰਤਾ, ਅਸੀਂ ਤਾਂ ਅਰੈਸਟ ਕਰ ਲਏ ਬੰਦੇ, 24 ਘੰਟੇ ਦੇ ਅੰਦਰ ਅਰੈਸਟ ਕਰ ਲਏ ਜੀ ਅਸੀਂ। ਇਹਨਾਂ ਨੇ ਤਾਂ ਵਾਹ ਵਾਹੀ ਖੱਟ ਲੈਣੀ ਸੀ। ਹੁਣ ਅਰੈਸਟ ਹੀ ਨਹੀਂ ਹੋ ਰਹੇ ਇਹਨਾਂ ਤੋਂ। ਦੇਖੋ, ਇੱਕ ਬੰਦੇ ਜਿਹੜੇ ਵਿਆਹ 'ਚ ਆਏ ਆ, ਪਛਾਣ ਨਹੀਂ ਹੋ ਰਹੇ। ਕਿਉਂ ਨਹੀਂ ਪਛਾਣ ਹੋ ਰਹੇ? ਉਹ ਵਿਆਹ 'ਚ ਆਏ ਆ, ਬੁਲਾਏ ਗਏ ਆ, ਵਿਆਹ ਵਾਲਿਆਂ ਨੂੰ ਪੁੱਛੋ ਕੌਣ ਹੈ ਇਹ ਬੰਦੇ। ਛੇੜਖਾਨੀ ਦਾ ਲਾਇਸੈਂਸ ਤਾਂ ਨਹੀਂ ਮਿਲ ਗਿਆ ਬੁੱਕ ਕਰਕੇ ਕਿ ਤੁਸੀਂ ਕੁੜੀਆਂ ਨੂੰ ਇਸ਼ਾਰੇ ਕਰੋ, ਛੇੜੋ, ਤੁਸੀਂ ਪੈਸੇ ਵਾਰੋ। ਕਈ ਜਗ੍ਹਾ ਤੁਸੀਂ ਦੇਖਿਆ ਹੋਣਾ, ਬਜ਼ੁਰਗ ਬਜ਼ੁਰਗ ਕੁੜੀਆਂ ਆਪਣੇ ਬੱਚਿਆਂ ਦੇ ਨਾਲ ਦੀਆਂ, ਉਹਨਾਂ ਨਾਲ ਕਿਵੇਂ ਨੱਚ ਰਹੇ ਹੁੰਦੇ ਆ।
ਕਈ ਲੋਕ ਕਹਿ ਰਹੇ ਆ ਕਿ ਕੁੜੀ ਨੇ ਜੀ ਗਾਲਾਂ ਕੱਢੀਆਂ। ਕਿਉਂ, ਬੰਦੇ ਹੀ ਗਾਲਾਂ ਕੱਢ ਸਕਦੇ ਆ? ਤੁਸੀਂ ਅੱਜ ਇੱਕ ਬੰਦੇ ਨੂੰ ਗਾਲਾਂ ਕੱਢੋ, ਬੰਦਾ ਤੁਹਾਨੂੰ 10 ਗਾਲਾਂ ਕੱਢੇਗਾ ਤੇ ਕੁੜੀ ਚੁੱਪ ਕਰਕੇ ਅੰਦਰ ਜਾ ਕੇ ਰੋਂਦੀ ਰਵੇ, ਇਹ ਕਿੱਥੋਂ ਦਾ ਇਨਸਾਫ ਹੈ? ਹੁਣ ਦੇਖੋ, ਪਹਿਲੇ ਇੱਕ ਧੜਾ ਖੜਾ ਕਰ ਦੋ, ਠੀਕ ਹੈ, ਕੁੜੀ ਫੇਰ ਵੀ ਨਹੀਂ ਦੱਬੀ, ਫਿਰ ਕ੍ਰਾਸ FIR ਕਰ ਦੋ, ਠੀਕ ਹੈ, FIR ਤੋਂ ਡਰਨ ਦੀ ਮਾਰੀ ਆਪੇ ਕਰੂਗੀ, ਫਿਰ ਪੈਸੇ ਦਾ ਲਾਲਚ ਤੇ ਬਹੁਤ ਕੁਝ ਹੁੰਦਾ ਜੀ, ਬਹੁਤ ਕੁਝ। ਮੁੰਡੇ ਭੰਗੜਾ ਪਾਉਂਦੇ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਗਲਤ ਕਹਿੰਦੇ? ਉਹਨਾਂ ਨੂੰ ਕਿਉਂ ਨਹੀਂ ਬੋਲਦੇ? ਉਹ ਮੁੰਡੇ ਆ, ਕੁੜੀ ਨੱਚਣ ਲੱਗੀ ਤੇ ਕੁੜੀ ਗਲਤ ਆ, ਕਿਉਂ? ਹੈ ਨਾ, ਆਪਣੇ ਘਰ ਦੀ ਧੀ ਧੀ, ਦੂਜੇ ਘਰ ਦੀ ਧੀ ਇਹਨਾਂ ਨੂੰ ਬਸ ਉਹ ਲੱਗਦਾ ਵੀ ਨਿਸ਼ਾਨਾ, ਈਜ਼ੀ ਨਿਸ਼ਾਨਾ। ਇਦਾਂ ਕਰਕੇ ਤੁਹਾਨੂੰ ਕੀ ਮਿਲ ਗਿਆ? ਤੁਸੀਂ ਸਾਰੇ ਆਪ ਮੁਜਰਮ ਹੋ ਗਏ। ਉਹ ਤਾਂ ਇਕੱਲਾ ਇੱਕ ਮੁਜਰਮ ਹੋਇਆ। ਜਿਹੜੇ ਮੂੰਹ ਨਾਲ ਤੁਸੀਂ ਆਪਣੀ ਮਾਂ ਤੇ ਭੈਣ ਦਾ ਨਾਮ ਲੈਂਦੇ ਹੋ, ਉਹਦੇ ਨਾਲ ਹੀ ਮਾਂ ਭੈਣ ਦੀਆਂ ਗਾਲਾਂ ਕੱਢ ਦਿੰਦੇ ਹੋ। ਜੇ ਉਸ ਮੁੰਡੇ ਦੇ ਹੱਥ 'ਚ ਉਸ ਗਲਾਸ ਦੀ ਜਗ੍ਹਾ ਬੰਦੂਕ ਹੁੰਦੀ ਨਾ, ਉਹ ਮੁੰਡੇ ਨੇ ਉਹਨੂੰ ਗੋਲੀ ਵੀ ਮਾਰ ਦੇਣੀ ਸੀ। ਫਿਰ ਤੁਸੀਂ ਕਹਿਣਾ ਸੀ, ਹਾਏ ਵਿਚਾਰੀ ਨਾਲ ਕੀ ਹੋ ਗਿਆ, ਸਿਮਰਨ ਨਾਲ ਮਾੜਾ ਹੋ ਗਿਆ, ਵਿਚਾਰੀ ਪੇਟ ਵਾਲੇ। ਫਿਰ ਕੀ ਫਾਇਦਾ? ਕਿ ਮੈਂ ਦੇਖਿਆ ਦੋ ਪੁਲਿਸ ਵਾਲੇ ਬੈਠੇ, ਉਹ ਮੁੰਡੇ ਦਾ ਮੂੰਹ ਢੱਕ ਕੇ ਉਹਦੀ ਇੰਟਰਵਿਊ ਲੈ ਰਹੇ ਆ। ਕਿਉਂ? ਕਿੰਨੇ ਕੁ ਕੇਸਾਂ 'ਚ ਆਪਾਂ ਦੇਖਿਆ ਐਡੇ ਐਡੇ ਕੇਸ ਹੁੰਦੇ ਆ, ਤੁਸੀਂ ਕਦੀ ਦੇਖਿਆ ਪੁਲਿਸ ਵਾਲਿਆਂ ਨੂੰ ਇਦਾਂ ਇੰਟਰੋਗੇਸ਼ਨ ਕਰਦੇ ਹੋਏ, ਜਿੱਦਾਂ ਉਹਦੇ ਸਿਮਰਨ ਦੇ ਕੇਸ 'ਚ ਇੰਟਰੋਗੇਸ਼ਨ ਹੋ ਰਹੀ ਹੈ? ਅੱਜ ਤੱਕ ਤੁਸੀਂ ਕਦੀ ਦੇਖਿਆ? ਇਹ ਕਿੱਥੇ ਰਾਈਟ ਹੈ ਬੰਦਿਆਂ ਨੂੰ ਕਿ ਇਕੱਲੇ ਬੰਦੇ ਦਾਰੂ ਪੀਣਗੇ, ਕਿ ਜਨਾਨੀ ਦਾਰੂ ਪੀ ਨਹੀਂ ਸਕਦੀ? ਚਲੋ ਪੀ ਵੀ ਲਈ, ਤੁਸੀਂ ਇਸ ਗੱਲ ਦੇ ਗਵਾਹ ਹੋ ਕਿ ਉਹਨੇ ਦਾਰੂ ਪੀਤੀ ਹੈ? ਹਰ ਲੜਕੀ, ਪੰਜੋਂ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਜਿਨ੍ਹਾਂ ਕੁੜੀਆਂ ਨੂੰ ਤੁਸੀਂ ਕਹਿੰਦੇ ਹੋ ਇਹ ਇਦਾਂ ਦੀਆਂ ਇਦਾਂ ਦੀਆਂ, ਸਾਨੂੰ ਆਪਣੇ ਘਰਾਂ 'ਚ ਝਾਤੀ ਮਾਰ ਲਓ। ਤੁਸੀਂ ਉਹਨਾਂ ਦੀ ਪਰਸਨਲ ਲਾਈਫ ਤੇ ਕਾਹਨੂੰ ਜਾਂਦੇ ਹੋ? ਤੁਸੀਂ ਕਿਸੇ ਨੂੰ ਬੁਲਾ ਰਹੇ ਹੋ, ਗਲਤ ਇਸ਼ਾਰੇ ਕਰ ਰਹੇ ਹੋ, ਮਾਂ ਭੈਣ ਦੀਆਂ ਗਾਲਾਂ ਕੱਢ ਰਹੇ ਹੋ, ਅਗਲਾ ਬੰਦਾ ਨਹੀਂ ਬੋਲੇਗਾ? ਪਹਿਲਾਂ ਸਭ ਤੋਂ ਪਹਿਲਾਂ ਧੜਾ ਖੜਾ ਕਰਤਾ ਜੀ। ਧੜੇ ਨੂੰ ਅੱਧਿਆਂ ਨੂੰ ਇਹ ਹੋ ਗਿਆ ਕਿ ਮੇਰੀ ਪਾਰਟੀ ਟੁੱਟ ਜਾਣੀ, ਸਾਨੂੰ ਪ੍ਰੋਗਰਾਮ ਨਹੀਂ ਮਿਲਣੇ, ਸਾਨੂੰ ਪੈਸਾ ਨਹੀਂ ਆਣਾ। ਦੂਜੀ ਕੁੜੀ ਨੂੰ ਐ ਹੋ ਗਿਆ ਹੋਣਾ ਕਿ ਹਾਂਜੀ, ਇੱਕ ਜੈਲਸ ਫੈਕਟਰ ਬਹੁਤ ਬੋਲਦਾ ਜੀ। ਕੋਈ ਵੀ ਪ੍ਰੋਫੈਸ਼ਨ ਹੋਵੇ, ਜਨਾਨੀ ਜਨਾਨੀ ਦੀ ਵੈਰੀ ਹੈ। 354, 506, 376, ਸਾਰੇ ਸੈਕਸ਼ਨਸ ਇਹਨਾਂ ਤੇ ਲਾ ਕੇ ਤਾਂ ਇਹਨਾਂ ਨੂੰ ਸਾਰੀ ਉਮਰ ਲਈ ਅੰਦਰ ਬੰਦ ਕਰਨਾ ਚਾਹੀਦਾ। ਉਹ ਜਿਹੜੀ ਕੁੜੀ ਇੰਨਾ ਉਹਦੀ ਪਰਸਨਲ ਲਾਈਫ ਬਾਰੇ ਬੋਲ ਰਹੀ ਹੈ, ਉਹਦਾ ਤਾਂ ਇਹ ਸੀ, ਉਹਦਾ ਤਾਂ ਬॉयਫ੍ਰੈਂਡ ਸੀ, ਤੁਹਾਡੇ ਨਹੀਂ ਸੀ? ਔਰ ਕਈ ਲੋਕਾਂ ਦੇ ਮੈਂ ਕਮੈਂਟ ਪੜ੍ਹ ਰਹੀ ਹਾਂ, ਇਹ ਤਾਂ ਡਾਂਸਰ ਹੈ ਜੀ, ਇਹ ਤਾਂ ਪੀਂਦੀਆਂ ਜੀ। ਤੁਸੀਂ ਪਿਲਾਉਂਦੇ ਹੋ? ਦੂਜੇ ਪਾਸੇ ਮੁਲਾਜ਼ਮ ਹੈ, ਉਹ ਦੂਜਾ ਧੜਾ ਤਾਂ ਖੜਾ ਕੀਤਾ ਗਿਆ ਕਿ ਕੁੜੀ ਦੀ ਗੱਲ ਨਾ ਸੁਣੀ ਜਾਵੇ, ਲੋਕ ਕਨਫਿਊਜ਼ ਹੋ ਜਾਣ। ਜਿਹੜੇ ਲੋਕ ਅੱਜ ਸਿਮਰਨ ਦਾ ਸਾਥ ਦੇ ਰਹੇ ਆ, ਉਹ ਸਿਮਰਨ ਦਾ ਸਾਥ ਨਾ ਦੇਣ, ਕਨਫਿਊਜ਼ ਹੋ ਜਾਣ, ਉਹਦੇ ਨਾਲ ਉਹ ਟੁੱਟ ਜਾਣ। ਉਹ ਕਲਾਕਾਰ ਆਣ ਤੇ ਜੇ ਕੋਈ ਇਹਨਾਂ ਨਾਲ ਬਦਤਮੀਜ਼ੀ ਕਰਦਾ ਤੇ ਉਹਨਾਂ ਤੇ ਵੀ ਇਦਾਂ ਹੀ FIR ਦਰਜ ਹੋਵੇ, ਜਿੱਦਾਂ ਕਿ ਇੱਕ ਸਰਕਾਰੀ ਮੁਲਾਜ਼ਮ ਨਾਲ ਬਦਤਮੀਜ਼ੀ ਕਰਨ ਤੇ FIR ਦਰਜ ਹੁੰਦੀ ਹੈ। ਜੇ ਦਾਰੂ ਪੀ ਵੀ ਲਈ, ਇਹਦਾ ਮਤਲਬ ਇਹ ਥੋੜੀ ਨਾ ਤੁਸੀਂ ਉਹਨੂੰ ਗਾਲਾਂ ਕੱਢਣ ਲੱਗ ਪਓਗੇ, ਉਹਦੇ ਤੇ ਅਟੈਕ ਕਰ ਦੋਗੇ। ਤੁਸੀਂ ਬੁਲਾਇਆ, ਆਪਣੀ ਮਰਜ਼ੀ ਨਾਲ ਤਾਂ ਨਹੀਂ ਉਹ ਆਈ।